ਅਬੋਹਰ ਦੇ ਵਿੱਚ ਇੱਕ ਬਹੁਤ ਵੱਡਾ ਕਾਂਡ ਹੋਇਆ, ਜਿਸ ਦੇ ਵਿੱਚ ਸੰਜੇ ਵਰਮਾ ਨੂੰ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ ਗੋਲੀਆਂ ਮਾਰ ਕੇ। ਉਸ ਦਾ ਸ਼ਹਿਰ ਦੇ ਵਪਾਰੀਆਂ ਉੱਤੇ ਕਿੰਨਾ ਅਸਰ ਤਾਜ਼ਾ-ਤਾਜ਼ਾ ਹੋਇਆ, ਅੱਗੇ ਨਾਲੋਂ ਅਸਰ ਘਟਿਆ ਜਾਂ ਹਾਲੇ ਵੀ ਉਹ ਡਰ, ਉਹ ਸਹਿਮ ਬਰਕਰਾਰ ਹੈ?
ਹਰ ਵਪਾਰੀ ਚਾਹੁੰਦਾ ਹੈ ਸ਼ਾਮ ਨੂੰ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦੁਕਾਨਾਂ ਬੰਦ ਕਰਕੇ ਚਲੇ ਜਾਈਏ, ਕਿਤੇ ਸਾਡੇ ਨਾਲ ਕੋਈ ਅਜਿਹੀ ਵਾਰਦਾਤ ਨਾ ਹੋਵੇ।
ਹੂੰ
ਹੁਣ ਤੋਂ ਉਸ ਤੋਂ ਬਾਅਦ ਵੀ ਕਈ ਵਪਾਰੀਆਂ ਨੂੰ ਹਲੇ ਤੱਕ ਵੀ ਥ੍ਰੈਟ ਆ ਰਹੀਆਂ ਨੇ, ਡਰੇ ਹੋਏ ਨੇ, ਸਹਿਮੇ ਹੋਏ ਨੇ ਕਿ ਅਗਰ ਸੰਜੇ ਵਰਮਾ ਜੋ ਇੰਨਾ ਪਾਵਰਫੁਲ ਬੰਦਾ ਸੀ, ਉਹਦੇ ਬਾਵਜੂਦ ਵੀ ਉਹਨਾਂ ਦਾ ਐਵੇਂ ਕਤਲ ਹੋ ਜਾਣਾ, ਇਹ ਬੜੀ ਦੁਖਦਾਈ ਘਟਨਾ ਹੈ ਜੀ।
ਹੂੰ
ਸਾਡੇ ਸਾਰੇ ਵਪਾਰੀਆਂ ਵਾਸਤੇ ਉਹ ਡਰ ਦਾ ਮਾਹੌਲ ਬਣਿਆ ਹੋਇਆ। ਕੋਈ ਪੁਲਿਸ ਨੇ ਹਲੇ ਤੱਕ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ। ਅਗਰ ਪੁਲਿਸ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲੈਂਦੀ, ਜਿਹੜੇ ਮੇਨ ਮੁਲਜ਼ਮ ਨੇ ਸੰਜੇ ਵਰਮਾ ਦੇ, ਉਹ ਕਾਬੂ ਆ ਜਾਂਦੇ ਤਾਂ ਸ਼ਾਇਦ ਲੋਕਾਂ ਨੂੰ ਮਨ ਦੇ ਅੰਦਰ ਦਹਿਸ਼ਤ ਥੋੜ੍ਹੀ ਘੱਟ ਜਾਂਦੀ।
ਹੂੰ ਜੀ,
ਲੇਕਿਨ
ਤੁਸੀਂ ਕਹਿੰਦੇ ਹੋ ਮੁੱਖ ਮੁਲਜ਼ਮ ਹਾਲੇ ਕਾਬੂ ਨਹੀਂ ਆਏ ਫਾਜ਼ਿਲਕਾ ਪੁਲਿਸ ਤੋਂ, ਪਰ ਉਦੋਂ ਤਾਂ ਗੱਲਾਂ ਇਹ ਹੋਈਆਂ ਕਿ ਮੌਕੇ ਦੇ ਉੱਤੇ ਤਾਂ ਮਾਰ ਵੀ ਮੁਕਾ ਦਿੱਤੇ ਸੀ ਪੁਲਿਸ ਵਾਲੇ।
ਜਿਹੜੇ ਲੋਕਾਂ ਦਾ ਇਨਕਾਊਂਟਰ ਹੋਇਆ, ਲੋਕਾਂ ਨੇ ਉਹਦੇ ਤੋਂ ਕੀ ਲੈਣਾ? ਲੇਕਿਨ ਜਿਹੜੇ ਮੇਨ ਮੁਲਜ਼ਮ ਨੇ, ਜਿਨ੍ਹਾਂ ਨੇ ਕਤਲ ਕੀਤਾ, ਜਿਹੜੇ ਲੋਕ ਉਹਦੇ ਪਿੱਛੇ ਸੀ, ਉਹ ਹਲੇ ਤੱਕ ਪੁਲਿਸ ਦੀ ਪਹੁੰਚ ਤੋਂ ਬਾਹਰ। ਉਹਨਾਂ ਨੇ ਅਗਲੇ ਦਿਨ ਹੀ ਇੱਕ ਪੋਸਟ ਪਾਈ ਸੀ ਵੀ ਪੁਲਿਸ ਸਾਨੂੰ ਨਹੀਂ ਫੜ ਸਕਦੀ, ਉਹ ਬੰਦੇ ਮੇਨ ਮੁਲਜ਼ਮ ਜਿਹੜੇ ਆ ਉਹ ਪੁਲਿਸ ਪਹੁੰਚ ਤੋਂ ਬਾਹਰ ਚਲੇ ਗਏ ਨੇ।
ਹੂੰ
ਲੇਕਿਨ ਪੁਲਿਸ ਵਾਰ ਵਾਰ ਦਾਅਵਾ ਕਰਦੀ ਸੀ ਅਸੀਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਲੇਕਿਨ ਗ੍ਰਿਫਤਾਰੀ ਅੱਜ ਤੱਕ ਨਹੀਂ ਹੋਈ।
ਹੂੰ ਪਿਛਲੇ ਦਿਨਾਂ 'ਚ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਫਾਜ਼ਿਲਕਾ ਪੁਲਿਸ ਨੇ ਫਿਰੌਤੀ ਦੀਆਂ ਕਾਲਾਂ ਕਰਨ ਵਾਲੇ ਨੂੰ ਕਾਬੂ ਕੀਤਾ ਹੈ, ਉਹਦੇ ਬਾਰੇ ਕੀ ਪਤਾ ਲੱਗਿਆ?
ਉਹਨੂੰ ਪਕੜਿਆ ਜੂਆ, ਲੇਕਿਨ ਪੁਲਿਸ ਨੇ ਉਹਨੂੰ ਕੋਈ ਸਪਸ਼ਟ ਨਹੀਂ ਕੀਤਾ ਇਹ ਬੰਦਾ ਕੌਣ ਹੈ, ਕਿਹਨੂੰ ਕਿਹਨੂੰ ਇਹਨੇ ਕਾਲਾਂ ਕੀਤੀਆਂ ਨੇ ਤੇ ਉਹਦੇ ਪਿੱਛੇ ਕੌਣ ਹੈ। ਜਿਹੜੇ ਫਿਰੌਤੀਆਂ ਵਸੂਲ ਕਰਦੇ ਨੇ, ਉਹਨਾਂ ਦਾ ਕੋਈ ਖੁਲਾਸਾ ਅੱਜ ਤੱਕ ਪੁਲਿਸ ਨੇ ਨਹੀਂ ਕੀਤਾ।
ਜਦੋਂ ਕਿਤੇ ਕਿਸੇ ਨੂੰ ਕਾਲ ਆਉਂਦੀ ਹੈ, ਤੁਹਾਡੇ ਨਾਲ ਕਿੰਨੇ ਲੋਕਾਂ ਨੇ ਸੰਪਰਕ ਕੀਤਾ ਕਿ ਸਾਨੂੰ ਲਗਾਤਾਰ ਫਿਰੌਤੀ ਦੀਆਂ ਜਾਂ ਕਾਲਾਂ ਆ ਰਹੀਆਂ ਨੇ ਜਾਂ ਡਰ ਪੈਦਾ ਕੀਤਾ ਜਾ ਰਿਹਾ?
ਦਰਖਾਸਤ ਲਿਖਣ ਨੂੰ ਕੋਈ ਤਿਆਰ ਨਹੀਂ ਹੁੰਦਾ।
ਹੂੰ
ਉਹ ਕਹਿੰਦੇ ਪੁਲਿਸ ਕੋਲ ਜਾਣ ਦਾ ਕੋਈ ਫਾਇਦਾ ਹੀ ਨਹੀਂ ਹੈ।
ਪੰਜਾਬ ਸੂਬੇ ਵਿੱਚ ਕਾਨੂੰਨ ਵਿਵਸਥਾ ਢਹਿ ਢੇਰੀ ਹੋਈ ਹੈ, ਕੰਟਰੋਲ 'ਚ ਨਹੀਂ ਹੈ। ਇਸ ਨੂੰ ਲੈ ਕੇ ਸਿਆਸੀ ਵਿਰੋਧੀ ਤਾਂ ਬੋਲਦੇ ਨੇ, ਪਰ ਜਿਹੜੇ ਇਸ ਕੰਮ ਤੋਂ ਸੱਚੀ ਮੁੱਚੀ ਦੁਖੀ ਨੇ ਉਹ ਪੰਜਾਬ ਦਾ ਵਪਾਰੀ ਵਰਗ ਹੈ, ਦੁਕਾਨਦਾਰ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਕਮਾਈ ਕਰਨੀ ਹੁੰਦੀ ਹੈ, ਪਰ ਲੁੱਟ ਕੇ ਕੌਣ ਲੈ ਜਾਂਦੇ ਨੇ? ਬਦਮਾਸ਼, ਗੁੰਡੇ, ਗੈਂਗਸਟਰ। ਇਸ ਤੋਂ ਦੁਖੀ ਅਬੋਹਰ ਦੇ ਵਿੱਚ ਇੱਕ ਬਹੁਤ ਵੱਡਾ ਕਾਂਡ ਹੋਇਆ, ਜਿਸ ਦੇ ਵਿੱਚ ਸੰਜੇ ਵਰਮਾ ਨੂੰ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ ਗੋਲੀਆਂ ਮਾਰ ਕੇ। ਉਸ ਤੋਂ ਬਾਅਦ ਪੂਰੇ ਪੰਜਾਬ ਵਿੱਚ ਉਸ ਦਾ ਅਸਰ ਜਾਂਦਾ ਹੈ। ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਵਪਾਰ ਮੰਡਲ ਦੇ ਪ੍ਰਧਾਨ, ਜਿਹੜੇ ਕਿ ਅਬੋਹਰ ਤੋਂ ਨੁਮਾਇੰਦਗੀ ਕਰਦੇ ਨੇ, ਸੁਰੇਸ਼ ਸਤੀਜਾ ਜੀ, ਉਹ ਸਾਡੇ ਨਾਲ ਨੇ। ਤੁਹਾਡੇ ਨਾਲ ਇਹ ਗੱਲਬਾਤ ਕਰਨ ਤੋਂ ਪਹਿਲਾਂ ਇਹ ਜਾਣਨਾ ਚਾਹੁੰਦਾ ਕਿ ਜਦੋਂ ਸੰਜੇ ਵਰਮਾ ਦੇ ਨਾਲ ਇੱਕ ਬਹੁਤ ਵੱਡਾ ਕਾਂਡ ਹੋਇਆ, ਕਤਲ ਕਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਪਰਿਵਾਰ ਲਈ ਤਾਂ ਇੱਕ ਵੱਡਾ ਸਦਮਾ ਹੁੰਦਾ ਹੀ ਹੈ, ਉਸ ਦਾ ਸ਼ਹਿਰ ਦੇ ਵਪਾਰੀਆਂ ਉੱਤੇ ਕਿੰਨਾ ਅਸਰ ਤਾਜ਼ਾ-ਤਾਜ਼ਾ ਹੋਇਆ, ਅੱਗੇ ਨਾਲੋਂ ਅਸਰ ਘਟਿਆ ਜਾਂ ਹਾਲੇ ਵੀ ਉਹ ਡਰ, ਉਹ ਸਹਿਮ ਬਰਕਰਾਰ ਹੈ?
ਦੇਖੋ, ਡਰ ਹਲੇ ਵੀ ਬਰਕਰਾਰ ਹੈ।
ਵਪਾਰੀਆਂ ਦਾ ਜਦੋਂ ਸੰਜੇ ਵਰਮੇ ਦਾ ਕਾਂਡ ਹੋਇਆ, ਕਿਸੇ ਨੇ ਨਹੀਂ ਸੋਚਿਆ ਸੀ ਅਬੋਹਰ ਦੇ ਅੰਦਰ ਇਸ ਤਰੀਕੇ ਦੀ ਕੋਈ ਵਾਰਦਾਤ ਹੋ ਜਾਏਗੀ। ਜੋ ਉਹਨਾਂ ਨੂੰ ਪਹਿਲਾਂ ਥ੍ਰੈਟਨਿੰਗ ਆਉਂਦੀ ਰਹੀਆਂ, ਉਸ ਬਾਰੇ ਲੋਕਾਂ ਨੂੰ ਮਾੜਾ ਮੋਟਾ ਪਤਾ ਸੀ, ਲੇਕਿਨ ਇੰਨਾ ਨਹੀਂ ਪਤਾ ਸੀਗਾ ਕਿ ਇਹ ਕਾਂਡ ਐਵੇਂ ਅਬੋਹਰ ਸ਼ਹਿਰ 'ਚ ਵੀ ਹੋ ਜਾਏਗਾ। ਇਸ ਤਰੀਕੇ ਨਾਲ ਸਾਰੇ ਵਪਾਰੀਆਂ 'ਚ ਬੜਾ ਦਹਿਸ਼ਤ ਹੈ, ਡਰ ਦਾ ਮਾਹੌਲ ਹੈ। ਹਰ ਵਪਾਰੀ ਚਾਹੁੰਦਾ ਹੈ ਸ਼ਾਮ ਨੂੰ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦੁਕਾਨਾਂ ਬੰਦ ਕਰਕੇ ਚਲੇ ਜਾਈਏ, ਕਿਤੇ ਸਾਡੇ ਨਾਲ ਕੋਈ ਅਜਿਹੀ ਵਾਰਦਾਤ ਨਾ ਹੋ ਜਾਏ।
ਹੂੰ
ਹੁਣ ਤੋਂ ਉਸ ਤੋਂ ਬਾਅਦ ਵੀ ਕਈ ਵਪਾਰੀਆਂ ਨੂੰ ਹਲੇ ਤੱਕ ਵੀ ਥ੍ਰੈਟ ਆ ਰਹੀਆਂ ਨੇ, ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ ਵੀ ਅਗਰ ਸੰਜੇ ਵਰਮਾ ਜੋ ਇੰਨਾ ਪਾਵਰਫੁਲ ਬੰਦਾ ਸੀ, ਕਿਉਂਕਿ ਉਹਨਾਂ ਕੋਲ ਹਰ ਤਰੀਕੇ ਦੇ ਲੋਕ ਆਉਂਦੇ ਸੀ, ਹਰ ਅਫਸਰ ਆਉਂਦਾ ਸੀ ਉਹਨਾਂ ਕੋਲ, ਹਰ ਵੱਡੇ ਤੋਂ ਵੱਡੇ ਜੱਜ ਵੀ ਆਉਂਦੇ ਸੀ ਉਹਨਾਂ ਕੋਲ, ਕਾਫੀ ਉਹਨਾਂ ਉਹਨਾਂ ਦੇ ਅੱਛੇ ਲਿੰਕ ਸੀ ਉਹਨਾਂ ਦੇ, ਅੱਛੇ ਪੈਸੇ ਦਾ ਰਸੂਖ ਰੱਖਦੇ ਸੀ, ਲੋਕਾਂ ਨਾਲ ਮੇਲ ਜੋਲ ਬੜਾ ਸੀ ਉਹਨਾਂ ਦਾ।
ਹੂੰ ਹੂੰ ਹੂੰ
ਉਹਦੇ ਬਾਵਜੂਦ ਵੀ ਉਹਨਾਂ ਦਾ ਐਵੇਂ ਕਤਲ ਹੋ ਜਾਣਾ, ਇਹ ਬੜੀ ਦੁਖਦਾਈ ਘਟਨਾ ਹੈ ਜੀ।
ਹੂੰ
ਸਾਡੇ ਸਾਰੇ ਵਪਾਰੀਆਂ ਵਾਸਤੇ ਬਹੁਤ ਡਰ ਦਾ ਮਾਹੌਲ ਬਣਿਆ ਉਹਨਾਂ ਦਾ ਜੀ।
ਉਸ ਘਟਨਾ ਨੂੰ ਹੋਇਆਂ ਨੂੰ ਹਾਲਾਂਕਿ ਕਾਫੀ ਦਿਨ ਬੀਤ ਚੁੱਕੇ ਹੈ। ਉਸ ਕੇਸ ਦੇ ਵਿੱਚ ਜਾਂ ਉਸ ਕੇਸ ਤੋਂ ਬਾਅਦ ਕਿ ਵਪਾਰੀ ਸੌਖੇ ਹੋਣ ਜਾਂ ਥੋੜਾ ਸਹੀ ਸਮੇਂ ਦੇ ਉੱਤੇ ਆਪਣੇ ਕੰਮ ਤੇ ਨਿਕਲਣ, ਸਹੀ ਸਮੇਂ ਤੇ ਆਪਦਾ ਵਾਪਸ ਜਾਣ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਥੋੜਾ ਮਾਹੌਲ ਸੁਖਾਵਾਂ ਹੋਇਆ ਅੱਗੇ ਨਾਲੋਂ ਜਾਂ ਨਹੀਂ ਹੋਇਆ?
ਨਹੀਂ, ਸੁਖਾਵਾਂ ਨਹੀਂ ਹੋਇਆ, ਭਾਵੇਂ ਉਹਨੂੰ ਅੱਜ ਸਮਾਂ ਬੀਤ ਗਿਆ ਹੈ, ਪਰ ਲੇਕਿਨ ਡਰ ਜ਼ਿਆਦਾ ਉਵੇਂ ਬਰਕਰਾਰ ਹੈ, ਕਿਉਂਕਿ ਉਹਦੇ ਬਾਵਜੂਦ ਕਈ ਵਾਰਦਾਤਾਂ ਹੈ ਕਿ ਲੁੱਟ ਖੋਹ ਆਮ ਹੋ ਰਹੀ ਹੈ, ਮੋਬਾਈਲ ਖੋਹਣਾ, ਮੋਟਰਸਾਈਕਲ ਚੱਕ ਕੇ ਲੈ ਜਾਣਾ, ਚੋਰੀਆਂ ਹੋਰ ਡਕੈਤੀਆਂ ਇਹ ਆਮ ਹੋ ਰਹੀਆਂ ਨੇ, ਕਿਉਂਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ।
ਹੂੰ ਹੂੰ
ਪੁਲਿਸ ਕੋਸ਼ਿਸ਼ ਬੜੀ ਕਰ ਰਹੀ ਹੈ, ਉਹਦੇ ਬਾਵਜੂਦ ਜਿਹੜੀ ਪੁਲਿਸ ਦੇ ਬਾਵਜੂਦ ਵੀ, ਕਿਉਂਕਿ ਪੁਲਿਸ ਨੇ ਹਲੇ ਤੱਕ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ।
ਹੂੰ
ਅਗਰ ਪੁਲਿਸ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲੈਂਦੀ, ਜਿਹੜੇ ਮੇਨ ਮੁਲਜ਼ਮ ਨੇ ਸੰਜੇ ਵਰਮਾ ਦੇ, ਉਹ ਕਾਬੂ ਆ ਜਾਂਦੇ, ਤਾਂ ਸ਼ਾਇਦ ਲੋਕਾਂ ਨੂੰ ਮਨ ਦੇ ਅੰਦਰ ਦਹਿਸ਼ਤ ਥੋੜ੍ਹੀ ਘੱਟ ਜਾਂਦੀ।
ਹੂੰ ਜੀ,
ਲੇਕਿਨ
ਤੁਸੀਂ ਕਹਿੰਦੇ ਹੋ ਮੁੱਖ ਮੁਲਜ਼ਮ ਹਾਲੇ ਕਾਬੂ ਨਹੀਂ ਆਏ ਫਾਜ਼ਿਲਕਾ ਪੁਲਿਸ ਤੋਂ, ਪਰ ਉਦੋਂ ਤਾਂ ਗੱਲਾਂ ਇਹ ਹੋਈਆਂ ਕਿ ਮੌਕੇ ਦੇ ਉੱਤੇ ਤਾਂ ਮਾਰ ਵੀ ਮੁਕਾ ਦਿੱਤੇ ਸੀ ਪੁਲਿਸ ਵਾਲੇ।
ਨਹੀਂ, ਉਹ ਦੇਖੋ ਉਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਜਿਹੜੇ ਲੋਕਾਂ ਦਾ ਇਨਕਾਊਂਟਰ ਹੋਇਆ, ਲੋਕਾਂ ਨੇ ਉਹਦੇ ਤੋਂ ਕੀ ਲੈਣਾ, ਉਹ ਕੌਣ ਸੀ, ਕਿਸ ਨੇ ਸ਼ਹਿ ਦਿੱਤੀ। ਲੇਕਿਨ ਜਿਹੜੇ ਮੇਨ ਮੁਲਜ਼ਮ ਨੇ, ਜਿਨ੍ਹਾਂ ਨੇ ਕਤਲ ਕੀਤਾ, ਜਿਹੜੇ ਲੋਕ ਉਹਦੇ ਪਿੱਛੇ ਸੀ, ਉਹ ਹਲੇ ਤੱਕ ਪੁਲਿਸ ਦੀ ਪਹੁੰਚ ਤੋਂ ਬਾਹਰ ਨੇ। ਉਹਨਾਂ ਨੇ ਅਗਲੇ ਦਿਨ ਹੀ ਇੱਕ ਪੋਸਟ ਪਾਈ ਸੀ ਵੀ ਪੁਲਿਸ ਸਾਨੂੰ ਨਹੀਂ ਪਕੜ ਸਕਦੀ, ਉਹ ਬੰਦੇ ਮੇਨ ਮੁਲਜ਼ਮ ਜਿਹੜੇ ਆ ਉਹ ਪੁਲਿਸ ਪਹੁੰਚ ਤੋਂ ਬਾਹਰ ਚਲੇ ਗਏ ਨੇ।
ਹੂੰ ਹੂੰ
ਲੇਕਿਨ ਪੁਲਿਸ ਵਾਰ ਵਾਰ ਦਾਅਵਾ ਕਰਦੀ ਸੀ ਅਸੀਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਲੇਕਿਨ ਗ੍ਰਿਫਤਾਰੀ ਅੱਜ ਤੱਕ ਨਹੀਂ ਹੋਈ, ਕੋਈ ਗ੍ਰਿਫਤਾਰੀ ਨਹੀਂ ਹੋਈ।
ਹੂੰ ਫਾਜ਼ ਫਾਜ਼ਿਲਕਾ ਪੁਲਿਸ ਦੇ ਵਿੱਚ ਜਿਹੜੇ ਤੈਨਾਤ ਵੱਡੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦੇ ਮੌਕੇ ਉੱਤੇ ਬਿਆਨ ਆਉਂਦੇ ਨੇ। ਪਹਿਲਾਂ ਤਾਂ ਐਨਕਾਊਂਟਰ ਉੱਤੇ ਹੀ ਦੋ ਤਰ੍ਹਾਂ ਦੇ ਬਿਆਨ ਹੈ, ਇੱਕ ਕਹਿੰਦੇ ਕਿ ਉਹਨਾਂ ਨੂੰ ਹੀ ਮਾਰਿਆ ਗਿਆ, ਕਹਿੰਦੇ ਕਿ ਨਹੀਂ ਉਹ ਉਹਨਾਂ ਨੂੰ ਬਚਾਉਣ ਆਏ, ਉਹਨਾਂ ਦੇ ਹੀ ਸਹਿਯੋਗੀ ਸੀ ਮੁਲਜ਼ਮ, ਉਹਨਾਂ ਨੇ ਉਹਨਾਂ ਨੂੰ ਮਾਰ ਦਿੱਤਾ। ਇਹ ਦੋ ਗੱਲਾਂ ਆਈਆਂ ਸੀ ਉਦੋਂ।
ਨਹੀਂ ਨਹੀਂ, ਕੋਈ ਅਜਿਹੀ ਗੱਲ ਨਹੀਂ ਸੀ। ਇਨਕਾਊਂਟਰ ਹੋਇਆ, ਪੁਲਿਸ ਨੇ ਇਨਕਾਊਂਟਰ ਕੀਤਾ, ਉਹ ਕੀ ਕਹਾਣੀ ਉਹਦੇ ਪਿੱਛੇ, ਉਹਦੇ ਤੇ ਮੈਂ ਨਹੀਂ ਜਾਣਾ ਚਾਹੂੰਗਾ, ਉਹ ਪੁਲਿਸ ਦੇ ਕਟਾਸ਼ ਹੋ ਜਾਏਗਾ।
ਹੂੰ
ਲੇਕਿਨ ਇਨਕਾਊਂਟਰ ਸੱਚਾ ਹੈ ਜਾਂ ਝੂਠਾ ਹੋਇਆ, ਉਸ ਗੱਲ ਨਾਲ ਕੋਈ ਸੰਬੰਧ ਨਹੀਂ। ਲੋਕਾਂ ਨੂੰ ਤਾਂ ਇਹ ਮਤਲਬ ਹੈ ਕਿ ਜਿਨ੍ਹਾਂ ਨੇ ਸੰਜੇ ਵਰਮਾ ਦਾ ਕਤਲ ਕੀਤਾ ਹੈ, ਉਹ ਬੰਦੇ should be put behind the bar.
ਹੂੰ ਹੂੰ
ਉਹਨਾਂ ਨੂੰ ਮਤਲਬ ਸਲਾਖਾਂ ਦੇ ਪਿੱਛੇ ਹੁਣ ਨੂੰ ਹੋਣਾ ਚਾਹੀਦਾ ਸੀ। ਇੰਨਾ ਸਮੇਂ ਬੀਤ ਗਿਆ, ਇਹਦੇ 'ਚ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੋਦੇ ਨੇ।
ਜਦੋਂ ਵਪਾਰੀਆਂ ਦੀ ਗੱਲ ਆਉਂਦੀ ਹੈ ਨਾ, ਪੰਜਾਬ ਦੇ ਵਿੱਚ ਬਾਕੀ ਥਾਵਾਂ ਤੇ ਵੀ ਕਈ ਇਸ ਤਰ੍ਹਾਂ ਦੇ ਕਾਂਡ ਹੋਏ ਜਾਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਉਸ ਤੋਂ ਬਾਅਦ ਇਸ ਅਬੋਹਰ ਦੇ ਵਿੱਚ ਹੋਈ ਵੱਡੀ ਇਸ ਵਾਰਦਾਤ ਨੇ ਬੜਾ ਅਸਰ ਕੀਤਾ ਪੰਜਾਬ ਦੇ ਉੱਤੇ। ਤੁਸੀਂ ਕਿਹਾ ਕਿ ਬਹੁਤਾ ਫਰਕ ਨਹੀਂ ਪਿਆ, ਉਸੇ ਤਰ੍ਹਾਂ ਹੀ ਲਾਅ ਐਂਡ ਆਰਡਰ ਹੈ। ਪਿਛਲੇ ਦਿਨਾਂ 'ਚ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਫਾਜ਼ਿਲਕਾ ਪੁਲਿਸ ਨੇ ਫਿਰੌਤੀ ਦੀਆਂ ਕਾਲਾਂ ਕਰਨ ਵਾਲੇ ਨੂੰ ਕਾਬੂ ਕੀਤਾ ਹੈ, ਉਹਦੇ ਬਾਰੇ ਕੀ ਪਤਾ ਲੱਗਿਆ?
ਦੇਖੋ ਜੀ, ਉਹ ਤਾਂ ਇੱਕ ਫੇਕ ਬੰਦਾ ਸੀ, ਉਹਨੂੰ ਪਕੜਿਆ ਜੂਆ, ਲੇਕਿਨ ਪੁਲਿਸ ਨੇ ਉਹਨੂੰ ਕੋਈ ਸਪਸ਼ਟ ਨਹੀਂ ਕੀਤਾ ਇਹ ਬੰਦਾ ਕੌਣ ਹੈ, ਕਿਹਨੂੰ ਕਿਹਨੂੰ ਇਹਨੇ ਕਾਲਾਂ ਕੀਤੀਆਂ ਨੇ ਤੇ ਉਹਦੇ ਪਿੱਛੇ ਕੌਣ ਹੈ।
ਹੂੰ ਹੂੰ
ਉਹ ਤਾਂ ਇੱਕ ਫੇਕ ਆਦਮੀ ਸੀ, ਲੇਕਿਨ ਜੋ ਅਸਲੀ ਮੁਲਜ਼ਮ ਨੇ, ਜੇ ਜਿਹੜੇ ਅਸਲੀ ਗੈਂਗਸਟਰ ਨੇ, ਜਿਹੜੇ ਫਿਰੌਤੀਆਂ ਵਸੂਲ ਕਰਦੇ ਨੇ, ਉਹਨਾਂ ਦਾ ਕੋਈ ਖੁਲਾਸਾ ਅੱਜ ਤੱਕ ਪੁਲਿਸ ਨੇ ਨਹੀਂ ਕੀਤਾ। ਉਹਦੀ ਪੁਲਿਸ ਨਾਕਾਮ ਰਹੀ ਹੈ ਤੇ ਪੁਲਿਸ ਨੂੰ ਚਾਹੀਦਾ ਜਲਦ ਤੋਂ ਜਲਦ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰੇ ਤਾਂ ਕਿ ਸ਼ਹਿਰ ਦੇ ਅੰਦਰ ਸ਼ਾਂਤੀ ਦਾ ਮਾਹੌਲ ਬਣਿਆ ਰਹੇ।
ਹੂੰ ਤੁਸੀਂ ਤਾਂ ਲਗਾਤਾਰ ਇਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਹੋ ਜਾਂ ਆਪਣੀ, ਕਿਉਂਕਿ ਜਿਹੜਾ ਬੰਦਾ ਜਿਹੜੀ ਧਿਰ ਦਾ ਨੁਮਾਇੰਦਾ ਹੁੰਦਾ ਉਹਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਜਦੋਂ ਕਿਤੇ ਕਿਸੇ ਨੂੰ ਕਾਲ ਆਉਂਦੀ ਹੈ, ਤੁਹਾਡੇ ਨਾਲ ਕਿੰਨੇ ਲੋਕਾਂ ਨੇ ਸੰਪਰਕ ਕੀਤਾ ਕਿ ਸਾਨੂੰ ਲਗਾਤਾਰ ਫਿਰੌਤੀ ਦੀਆਂ ਜਾਂ ਕਾਲਾਂ ਆ ਰਹੀਆਂ ਨੇ ਜਾਂ ਡਰ ਪੈਦਾ ਕੀਤਾ ਜਾ ਰਿਹਾ?
ਲੋਕਾਂ ਦੇ ਫੋਨ ਆਉਂਦੇ ਨੇ, ਲੋਕੀ ਦੱਸਦੇ ਨੇ ਕਿ ਸਾਨੂੰ ਐਵੇਂ ਕਾਲ ਆਈ ਹੋ ਰਹੀ, ਲੇਕਿਨ ਉਹ ਪੁਲਿਸ ਕੋਲ ਜਾਣ ਨੂੰ ਤਿਆਰ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਪੁਲਿਸ ਕੋਲ ਜਾਵਾਂਗੇ ਖੱਜਲ ਖਰਾਬ ਹੋਵਾਂਗੇ, ਸਾਡਾ ਬਿਜ਼ਨਸ ਖਰਾਬ ਹੋਏਗਾ, ਜੇ ਥੋੜ੍ਹੇ ਬਹੁਤੇ ਲੈ ਦੇ ਕੇ ਕੋਈ ਬੰਦਾ ਵਿੱਚ ਹੈ ਮੁਕਾ ਕੇ ਤਾਂ ਆਪਣੀ ਗੱਲ ਖਤਮ ਕਰੀਏ।
ਹੂੰ ਹੂੰ
ਕਿਉਂ ਵਪਾਰੀ, ਹਾਂ, ਲੋਕੀ ਈਵਨ ਦੋ ਚੋਰੀ ਹੋਣ ਦੇ ਬਾਵਜੂਦ ਵੀ ਲੋਕ ਫੋਨ ਕਰਦੇ ਨੇ ਸਾਡੀ ਚੋਰੀ ਹੋ ਗਈ ਤੇ ਪ੍ਰਧਾਨ ਜੀ ਆਇਆ ਜੇ, ਪਰ ਲੇਕਿਨ ਦਰਖਾਸਤ ਲਿਖਣ ਨੂੰ ਕੋਈ ਤਿਆਰ ਨਹੀਂ ਹੁੰਦਾ।
ਮਤਲਬ ਚੋਰੀ ਚੋਰੀ ਲੋਕੀ ਪੈਸੇ ਦੇਈ ਵੀ ਜਾਂਦੇ ਆ।
ਉਹ ਕਹਿੰਦੇ ਪੁਲਿਸ ਕੋਲ ਜਾਣ ਦਾ ਕੋਈ ਫਾਇਦਾ ਹੀ ਨਹੀਂ ਹੈ।
ਹੂੰ
ਜਿੰਨੀਆਂ ਵੀ ਚੋਰੀ ਵਾਰਦਾਤਾਂ ਹੁੰਦੀਆਂ ਨੇ ਮੋਟਰਸਾਈਕਲ ਦੀਆਂ ਜਾਂ ਖੋਹ ਹੁੰਦੀਆਂ ਨੇ, ਉਹਦੀਆਂ ਨੱਬੇ ਪਰਸੈਂਟ ਲੋਕ ਵਾਰਦਾਤਾਂ ਜਾ ਕੇ ਪੁਲਿਸ ਕੋਲ ਲਿਖਾਉਂਦੇ, ਉਹਨਾਂ ਦਾ ਵਿਸ਼ਵਾਸ ਉੱਠ ਚੁੱਕਿਆ ਜੀ।
ਹੂੰ ਹੂੰ
ਪੁਲਿਸ, ਇਹ ਨਹੀਂ ਵੀ ਸਾਰੀ ਪੁਲਿਸ ਮਾੜੀ ਹੈ, ਪੁਲਿਸ ਅੱਛੀ ਵੀ ਹੈ। ਪੁਲਿਸ ਨਾ ਹੋਏ ਤਾਂ ਪਤਾ ਨਹੀਂ ਇਹ ਵਾਰਦਾਤਾਂ ਕਿੰਨੀਆਂ ਹੋਰ ਵੱਧ ਜਾਣ।
ਹੂੰ
ਪੁਲਿਸ ਦਾ ਖੌਫ ਵੀ ਹੈ, ਪਰ ਲੇਕਿਨ ਉਹ ਨਹੀਂ ਹੈ ਜੋ ਹੋਣਾ ਚਾਹੀਦਾ। ਜੋ ਸੁਰੱਖਿਆ ਨੂੰ ਲੈ ਕੇ ਅਸੀਂ ਲੋਕ ਚਾਹੁੰਦੇ ਹਾਂ, ਸਾਡੀ ਉਮੀਦਾਂ ਨੇ ਕਿ ਸਾਡੀ ਪੁਲਿਸ ਇੰਨੀ ਸੁਰੱਖਿਆ ਕਰੇ, ਉਹ ਜਿਹੜੀ ਸੁਰੱਖਿਆ ਉਸ ਤਰੀਕੇ ਨਾਲ ਪੁਲਿਸ ਕਰ ਨਹੀਂ ਰਹੀ।
ਹੂੰ ਹੂੰ ਜੇ ਇਸ ਹਿਸਾਬ ਨਾਲ ਤੇ ਬੜਾ ਭੈ ਦਾ ਮਾਹੌਲ ਹੋ ਗਿਆ। ਜਿਹੜਾ ਬੰਦਾ ਆਪਦੀ ਦੁਕਾਨ ਤੇ ਹੋਈ ਚੋਰੀ ਦੀ ਦਰਖਾਸਤ ਦੇਣ ਤੋਂ ਡਰਦਾ ਹੈ ਕਿ ਮੇਰੀ ਖੱਜਲ ਖੁਆਰੀ ਵਧੂਗੀ, ਉਹ ਤਾਂ ਫਿਰ ਫਿਰੌਤੀ ਦੀ ਕਾਲ ਆਈ ਹੋਈ ਨੂੰ ਤਾਂ ਦੱਸਦਾ ਹੀ ਨਹੀਂ ਹੋਊਗਾ ਕਿਸੇ।
ਬਿਲਕੁਲ ਨਹੀਂ ਦੱਸਦਾ ਜੀ। ਇਹੀ ਕਾਂਡ ਸੰਜੇ ਵਰਮਾ ਕਾਂਡ ਦੇ ਅੰਦਰ ਵੀ ਹੋਇਆ।
ਹੂੰ
ਅਗਰ ਸੰਜੇ ਵਰਮਾ ਕਾਂਡ ਦੇ ਅੰਦਰ ਪੁਲਿਸ ਨੂੰ ਪਹਿਲਾਂ ਦੱਸ ਦਿੱਤਾ ਜਾਂਦਾ, ਸ਼ਾਇਦ ਸੰਜੇ ਵਰਮਾ ਦੀ ਜਾਨ ਬਚ ਜਾਂਦੀ, ਸ਼ਾਇਦ ਪੁਲਿਸ ਕੋਈ ਕਾਰਵਾਈ ਕਰਦੀ ਤੇ ਸ਼ਾਇਦ ਗੈਂਗਸਟਰ ਕੋਈ ਕਾਬੂ ਆ ਜਾਂਦੇ।
ਹੂੰ
ਲੇਕਿਨ ਲੋਕ ਸੋਚਦੇ ਨੇ, ਕਿਉਂਕਿ ਵਿਸ਼ਵਾਸ ਉੱਠ ਚੁੱਕਾ ਲੋਕਾਂ ਦਾ ਪੁਲਿਸ ਤੋਂ, ਵੀ ਪੁਲਿਸ ਕੋਲ ਜਾਣ ਦਾ ਕੋਈ ਫਾਇਦਾ ਨਹੀਂ।
ਹੂੰ
ਤੁਸੀਂ ਦੇ ਕੁਛ ਇਹਨਾਂ ਨੇ ਸੁਣਨ 'ਚ ਤਾਂ ਸਾਨੂੰ ਇਹ ਵੀ ਆ ਰਿਹਾ ਵੀ ਇਹਨਾਂ ਨੇ ਕੋਈ ਉਹਨਾਂ ਨਾਲ ਪਹਿਲਾਂ ਗੱਲਬਾਤ ਵੀ ਕੀਤੀ ਹੈ ਕਿ ਤੁਸੀਂ ਆਪਣਾ ਥੋੜ੍ਹਾ ਬਹੁਤਾ ਸਮਾਨ ਲੈ ਲਓ, ਲੇਕਿਨ ਗੈਂਗਸਟਰਾਂ ਦੇ ਵੀ ਅੱਗੇ ਕਈ ਗਰੁੱਪ ਨੇ, ਉਹਨਾਂ ਨੇ ਗੈਂਗਸਟਰਾਂ ਨੇ ਗਰੁੱਪ ਨੇ ਕੁਝ ਲੈ ਕੇ ਦੂਜੇ ਗਰੁੱਪ ਨੂੰ ਅੱਗੇ ਕਰਤਾ।
ਅੱਛਾ। ਹੂੰ ਹੂੰ
ਗਰੁੱਪ ਨੂੰ ਅੱਗੇ ਕਰ ਦਿੱਤਾ, ਉਹਨੇ ਆ ਕੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਹੂੰ
ਕਹਿਣਾ ਤਾਂ ਇਹੀ ਹੈ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ ਵੀ ਕਹਿਣਾ ਹੈ, ਪਰ ਲੇਕਿਨ ਪੁਲਿਸ ਨੂੰ ਜਿਹੜੀ ਇਹਦੀ ਸੂਚਨਾ ਜਿਹੜੀ ਹੈ ਨਾ, ਉਹ ਟਾਈਮਲੀ ਨਹੀਂ ਦਿੱਤੀ ਗਈ, ਕਿਉਂਕਿ ਪੁਲਿਸ ਦੇ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਰਿਹਾ। ਕਿਉਂਕਿ
ਇਹ ਜਿਹੜੀਆਂ ਕਾਲਾਂ ਆਉਂਦੀਆਂ ਨੇ ਤੁਹਾਨੂੰ, ਜਦੋਂ ਵਾਹ ਪੈਂਦਾ ਲੋਕਾਂ ਨਾਲ, ਜਦੋਂ ਤੁਸੀਂ ਉਹਨਾਂ ਦਾ ਦੁੱਖ ਦਰਦ ਸੁਣਦੇ ਹੋ, ਸਮਝਦੇ ਹੋ ਕਿ ਅਸੀਂ ਅੱਗੇ ਜਾ ਕੇ ਇੱਕ ਵਪਾਰ ਮੰਡਲ ਦੇ ਵੱਲੋਂ, ਨੁਮਾਇੰਦਿਆਂ ਵੱਲੋਂ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਜਾਣੂ ਕਰਵਾਈਏ, ਜਦੋਂ ਤੁਹਾਨੂੰ ਇਹ ਸਾਰੀਆਂ ਆਪਣੀਆਂ ਹੱਡਬੀਤੀਆਂ ਵਪਾਰੀ ਦੱਸਦੇ ਨੇ, ਉਹਦੇ ਵਿੱਚ ਇਹ ਵੀ ਦੱਸਦੇ ਨੇ ਕਿ ਜਿਹੜੀਆਂ ਕਾਲਾਂ ਆਉਂਦੀਆਂ ਨੇ ਉਹ ਜੇਲ੍ਹਾਂ ਦੇ ਅੰਦਰੋਂ ਆਉਂਦੀਆਂ ਨੇ ਜਾਂ ਕੋਈ ਬਾਹਰ ਬੈਠਾ ਵੀ ਕਰਦਾ ਹੈ?
ਹੂੰ ਦੇਖੋ, ਇਹ ਇਨਵੈਸਟੀਗੇਟ ਜਿਹੜੀ ਏਜੰਸੀ ਹੁੰਦੀ ਹੈ ਉਹਦਾ ਕੰਮ ਹੈ ਇਹ ਕਾਲ ਕਿੱਥੋਂ ਆਈ, ਕਿਸ ਨੇ ਕੀਤੀ, ਕਹਿੰਦੇ ਇਹ ਕਿਸ ਦੇ ਨਾਂ ਤੇ ਸਿਮ ਅਲਾਟ ਹੋਇਆ ਹੋਇਆ।
ਹੂੰ
ਇਹ ਆਮ ਬੰਦਾ ਇਹਦੀ ਇਨਵੈਸਟੀਗੇਸ਼ਨ ਨਹੀਂ ਕਰ ਸਕਦਾ। ਉਹ ਤੇ ਕਹਿੰਦਾ ਮੈਨੂੰ ਇਸ ਨੰਬਰ ਤੋਂ ਇਹ ਕਾਲ ਆਈ ਹੈ ਤੇ ਮੈਨੂੰ ਆਹ ਥ੍ਰੈਟਨਿੰਗ ਦਿੱਤੀ ਗਈ ਹੈ।
ਹੂੰ
ਰਿਕਾਰਡਿੰਗ ਵੀ ਕਈਆਂ ਕੋਲ ਨਹੀਂ ਲੱਗੀ ਹੁੰਦੀ, ਲੇਕਿਨ ਇਹ ਸਾਰੀਆਂ ਪਾਵਰਾਂ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਕੋਲ ਹੁੰਦੀਆਂ, ਉਹ ਕਰਦੀ ਨਹੀਂ, ਜਾਂਚ ਨਹੀਂ ਕਰਦੀ। ਜਿਹੜੇ ਬੰਦੇ ਆ ਉਹ ਪੁਲਿਸ ਕੋਲ ਜਾਣ ਨੂੰ ਤਿਆਰ ਹੀ ਨਹੀਂ ਹੁੰਦੇ ਆਮ ਤੌਰ ਤੇ, ਕਿਉਂ ਕਿ ਸਰਕਾਰਾਂ ਦੀ ਪੁਲਿਸ ਵੀ ਕੀ ਕਰੇ, ਉਹਨਾਂ ਕੋਲ ਜਿੰਨੇ ਪੋਲੀਟੀਸ਼ੀਅਨ ਨੇ ਉਹਨਾਂ ਦੀ ਸਿਕਿਉਰਿਟੀ ਵਾਸਤੇ ਲੱਗੇ ਹੋਏ ਨੇ ਜ਼ਿਆਦਾਤਰ ਜ਼ਿਆਦਾਤਰ ਪੁਲਿਸ ਉਹਨਾਂ ਦੀ ਸਿਕਿਉਰਿਟੀ ਲੱਗੀ ਹੈ।
ਹੂੰ ਹੂੰ
ਪਤਾ ਲੱਗਾ ਅੱਜ ਸੀਐਮ ਸਾਹਿਬ ਉੱਥੇ ਆ ਰਹੇ ਨੇ, ਉੱਥੇ ਅੱਜ ਮੰਤਰੀ ਜੀ ਆ ਰਹੇ ਨੇ, ਲੋਕੀ ਉਹਨਾਂ ਦੀ ਇੱਕ ਇੱਕ ਪੋਲੀਟੀਸ਼ੀਅਨ ਜਿਹੜਾ ਅੱਠ ਅੱਠ ਨੌ ਨੌ ਗਨਮੈਨ ਲੈ ਦੇਖੇ।
ਹੂੰ
ਉਹਨਾਂ ਦਾ ਵੀ ਜਿਹੜੇ ਆਫਟਰ ਆਲ ਉਹਨਾਂ ਦੀ ਤਨਖਾਹਾਂ ਜਿਹੜੀਆਂ ਉਹ ਲੋਕਾਂ ਦੇ ਹੀ ਪੈਂਦੀਆਂ ਨੇ, ਜ਼ਿਆਦਾਤਰ ਪਬਲਿਕ ਦਾ ਉਹ ਪੈਸਾ, ਲੇਕਿਨ ਪੁਲਿਸ ਉਹਨਾਂ ਦੀ ਸਿਕਿਉਰਿਟੀ ਦੀ ਜ਼ਿਆਦਾ ਲੱਗਦੀ ਹੈ।
ਪਬਲਿਕ ਦਾ ਪੈਸਾ ਹੈ। ਹੂੰ
ਬਾਕੀ ਉਹਨਾਂ ਨੂੰ ਕੋਈ ਮਤਲਬ ਨਹੀਂ ਸ਼ਹਿਰ 'ਚ ਕੀ ਹੋ ਰਿਹਾ। ਪੁਲਿਸ ਨੂੰ ਤਾਂ ਇਹ ਪਤਾ ਹੈ ਕਿ ਅੱਜ ਮੰਤਰੀ ਜੀ ਨੇ ਇੱਥੇ ਆਉਣਾ, ਅੱਜ ਐਮਐਲਏ ਸਾਹਿਬ ਨੇ ਉੱਥੇ ਆਉਣਾ, ਅੱਜ ਸੀਐਮ ਸਾਹਿਬ ਨੇ ਆਉਣਾ, ਤੇ ਸਾਨੂੰ ਉੱਥੇ ਸਿਕਿਉਰਿਟੀ ਆਪਦੀ ਟਾਈਟ ਕਰਨੀ ਹੈ। ਟਾਈਟ ਵੀ ਵਾਰਦਾਤਾਂ ਦਾ ਕੋਈ ਮਤਲਬ ਨਹੀਂ ਉਹਨਾਂ ਨੂੰ, ਉਹਨਾਂ ਨੂੰ ਇਹ ਵੀ ਅਸੀਂ ਦਿਖਾਣਾ ਹੈ ਵੀ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਕਿਵੇਂ ਲੱਗੇ ਹੋਏ ਹਾਂ।
ਹੂੰ ਮਤਲਬ ਤੁਹਾਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਜਿਹੜਾ ਟੌਰ ਟੱਪਾ ਲੀਡਰਾਂ ਨੇ ਵੱਧ ਬਣਾ ਰੱਖਿਆ ਹੈ ਸਿਕਿਉਰਿਟੀ ਵਾਲਾ?
ਹਾਂਜੀ ਹਾਂਜੀ, ਇਹ ਲੋਕਾਂ ਨੇ ਇਹਨੂੰ ਆਪਦੀ ਪ੍ਰੈਸਟੀ ਬਣਾ ਰੱਖੀ।
ਹੂੰ
ਹਾਈ ਕੋਰਟ ਦੇ ਅੰਦਰ ਇੱਕ ਸਾਡੇ ਇੱਕ ਅਬੋਹਰ ਦੇ ਕਿਸੇ ਬੰਦੇ ਨੇ, ਉਹਦਾ ਪਿਛੋਕੜ ਜਿਹੜਾ ਗੈਂਗਸਟਰ ਹੈਗਾ, ਉਹਨੇ ਸਿਕਿਉਰਿਟੀ ਵਾਸਤੇ ਡਿਮਾਂਡ ਕਰ ਲਈ ਤੇ ਹਾਈ ਕੋਰਟ ਨੇ ਕਿਹਾ ਵੀ ਇਹਦਾ ਰਿਵਾਜ ਚੱਲ ਪਿਆ, ਹਰ ਲੋਕਾਂ ਨੂੰ ਵੀ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ।
ਅੱਛਾ। ਹਾਂ, ਹੂੰ ਕਿਹਾ
ਸਿਕਿਉਰਿਟੀ ਜਿਹਨੂੰ ਦੇਣੀ ਚਾਹੀਦੀ ਉਹਨਾਂ ਕੋਲ ਸਿਕਿਉਰਿਟੀ ਨਹੀਂ ਹੈ।
ਹੂੰ
ਸਿਕਿਉਰਿਟੀ ਤਾਂ ਵਪਾਰੀਆਂ ਨੂੰ ਦੇਣੀ ਚਾਹੀਦੀ ਹੈ।
ਹੂੰ
ਹਰ ਚੌਂਕ 'ਚ ਜਿਹੜਾ ਪੁਲਿਸ ਨੂੰ ਖੜਾ ਹੋਣਾ ਚਾਹੀਦਾ। ਹਰ ਮਤਲਬ ਈਵਨ ਤੋਂ ਜੋ ਸਾਨੂੰ ਪ੍ਰਸ਼ਾਸਨ ਕਹਿੰਦਾ ਕਿ ਤੁਸੀਂ ਸੀਸੀਟੀਵੀ ਕੈਮਰੇ ਲਵਾਓ ਜਾਂ ਤੁਸੀਂ ਇਹ ਵਿਕਾਸ ਨੂੰ ਅਸੀਂ ਉਹ ਕਰਦੇ ਹਾਂ ਪੂਰੀ, ਪਰ ਲੇਕਿਨ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ।
ਹੂੰ ਹੂੰ
ਹੁਣ ਕੋਈ ਤਿਉਹਾਰ ਆਉਂਦਾ ਹੈ, ਕੋਈ ਹੋਰ ਆਉਂਦਾ, ਕੋਈ ਸਿਕਿਉਰਿਟੀ ਨਹੀਂ ਹੈ।
ਹੂੰ
ਸਿਰਫ ਸਿਕਿਉਰਿਟੀ ਸੀਐਮ ਸਾਹਿਬ ਆਦੇ ਨੇ, ਚਾਹੇ ਓਪੋਜੀਸ਼ਨ ਦੇ ਹੋਣ ਚਾਹੇ ਕਿਸੇ ਪਾਰਟੀ ਦੇ ਹੋਣ, ਉਹਨਾਂ ਨੂੰ ਇੰਨੀ ਸਿਕਿਉਰਿਟੀ ਦੀ ਲੋੜ ਨਹੀਂ ਹੈ।
ਹੂੰ ਹੂੰ
ਦੂਜੀ ਸਟੇਟਾਂ ਜਾ ਕੇ ਦੇਖੋ ਤੁਸੀਂ, ਅੱਜ ਰਾਜਸਥਾਨ ਦੇ ਅੰਦਰ ਐਮਐਲਏ ਨੂੰ ਕੋਈ ਸਿਕਿਉਰਿਟੀ ਨਹੀਂ ਹੈ, ਮਿਨਿਸਟਰ ਕੋਲ ਵੀ ਇੱਕ ਅੱਧਾ ਗਨਮੈਨ, ਉਹ ਵੀ ਬੜੀ ਮੁਸ਼ਕਲ ਨਾਲ ਹੋਏਗਾ।
ਹੂੰ ਹੂੰ
ਇੱਥੇ ਤਾਂ ਜਿਹੜੀ ਪਾਰਟੀ ਦਾ ਪ੍ਰਧਾਨ ਹੈਗਾ ਕੋਈ ਵੀ ਵੀ ਗਨਮੈਨ ਲਈ ਬੈਠਾ।
ਇੱਥੇ ਤਾਂ ਕੋਈ ਨਫ਼ਰਤੀ ਭਾਸ਼ਣ ਦੇ ਦੇ, ਉਹ ਵੀ ਕਹਿੰਦਾ ਮੈਨੂੰ ਕੱਲ ਨੂੰ ਥ੍ਰੈਟ ਆ ਗਿਆ ਜੀ।
ਹਾਂਜੀ, ਮੈਨੂੰ ਥ੍ਰੈਟ ਆ ਗਿਆ ਜੀ। ਥ੍ਰੈਟ ਨਹੀਂ ਵੀ ਆਇਆ ਜੀ, ਸਰਕਾਰ ਪ੍ਰੋਵਾਈਡ ਕਰ ਰਹੀ ਹੈ ਉਹਨਾਂ ਨੂੰ, ਇਹ ਰਿਵਾਜ ਬਣ ਚੁੱਕਾ ਇੱਥੇ।
ਹੂੰ
ਉਹ ਆਪਣਾ ਸਟੇਟਸ ਸਿੰਬਲ ਸਮਝਦੇ ਨੇ ਕਿ ਸਾਨੂੰ ਇੰਨੀ ਸਿਕਿਉਰਿਟੀ ਮਿਲਣੀ ਚਾਹੀਦੀ, ਪਰ ਉਹ ਇਹ ਨਹੀਂ ਵੇਖਦੇ ਥਾਣਿਆਂ ਦੇ ਅੰਦਰ ਪੁਲਿਸ ਦੀ ਨਫਰੀ ਘੱਟ ਗਈ ਹੈ, ਤੇ ਸਿਕਿਉਰਿਟੀ ਲੋਕਾਂ ਦੀ ਕੌਣ ਕਰੇਗਾ?
ਹੂੰ
ਜਿਹੜੇ ਬਾਕੀ ਮਸਲੇ ਹੀ ਬੜੇ ਨੇ, ਪੁਲਿਸ ਨੇ ਬੰਦੇ ਪਕੜਨੇ ਨੇ, ਚਲਾਨ ਪੇਸ਼ ਪੇਸ਼ ਕਰਨਾ ਹੈ, ਹੋਰ ਬੜੇ ਕਾਗਜ਼ੀ ਕੰਮ ਹੈਗੇ ਨੇ, ਲੇਕਿਨ ਪੁਲਿਸ ਕੋਲ ਨਾ ਤਾਂ ਓਨੇ ਬੰਦੇ ਨੇ, ਸਟਾਫ ਹੀ ਨਹੀਂ ਹੈ ਉਹਨਾਂ ਕੋਲ।
ਸੁਰੇਸ਼ ਜੀ, ਤੁਸੀਂ ਆਪਣੇ ਵਪਾਰ ਮੰਡਲ ਵੱਲੋਂ ਅਬੋਹਰ ਸ਼ਹਿਰ ਨੂੰ ਤਸੱਲੀ ਵੀ ਦਿਵਾਉਂਦੇ ਹੋਵੋਗੇ ਵਪਾਰੀਆਂ ਨੂੰ, ਦੁਕਾਨਦਾਰ ਛੋਟੇ ਆ, ਵੱਡੇ ਆ, ਕਮਾਈ ਥੋੜੀ ਕੋਈ ਘੱਟ ਕਰਦਾ ਹੋਊ, ਕੋਈ ਵੱਧ ਕਰਦਾ ਹੋਊ। ਉਹ ਜਦੋਂ ਤਸੱਲੀ ਦਿੰਦੇ ਹੋ, ਅੱਗੋਂ ਕੋਈ ਆਪਦਾ ਦਰਦ ਵੀ ਛਲਕ ਕੇ ਦੱਸਦਾ ਕਿ ਤੁਸੀਂ ਜਿੰਨੀ ਮਰਜ਼ੀ ਸਾਨੂੰ ਭਰੋਸਾ ਦੇ ਲਓ, ਪਰ ਉਦੋਂ ਤੱਕ ਅਸੀਂ ਕਿਵੇਂ ਯਕੀਨ ਕਰੀਏ ਕਿ ਅਸੀਂ ਸੇਫ ਹਾਂ ਜਦੋਂ ਤੱਕ ਸਾਡੇ ਉੱਤੇ ਪ੍ਰਸ਼ਾਸਨ ਹੀ ਨਹੀਂ ਹੱਥ ਦਿੰਦਾ?
ਦੇਖੋ, ਸਾਡਾ ਭਰੋਸਾ ਜਿਹੜਾ ਹੈ ਨਾ, ਉਹਦੇ ਨਾਲ ਵੈਸੇ ਹੀ ਖੜਾ ਉਹਨਾਂ ਨਾਲ, ਠੀਕ ਹੈ, ਅਸੀਂ ਉਹਨਾਂ ਦਾ ਸਾਥ ਜ਼ਰੂਰ ਦਿੰਦੇ ਹਾਂ, ਪਰ ਲੇਕਿਨ ਮੋਰਲ ਸਪੋਰਟ ਹੈਗੀ, ਲੇਕਿਨ ਜੋ ਪ੍ਰਸ਼ਾਸਨ ਸਪੋਰਟ ਕਰ ਸਕਦਾ ਹੈ, ਸੁਰੱਖਿਆ ਤਾਂ ਸਰਕਾਰ ਨੇ ਮੁਹੱਈਆ ਕਰਾਉਣੀ ਹੈ ਨਾ।
ਮੋਰਲ ਸਪੋਰਟ ਹੈ। ਹੂੰ
ਅਸੀਂ ਤਾਂ ਸੁਰੱਖਿਆ ਮੁਹੱਈਆ ਕਰਾ ਨਹੀਂ ਸਕਦੇ। ਅਸੀਂ ਵਪਾਰੀ ਹੈ, ਪੰਜਾਬ ਬਹੁਤ ਦੇ ਅੰਦਰ ਘੱਟੋ ਘੱਟ ਦਸ ਹਜ਼ਾਰ ਵਪਾਰੀ ਹੋਣਗੇ ਛੋਟੇ ਵੱਡੇ ਮਿਲਾ ਕੇ।
ਹੂੰ ਹਾਂਜੀ।
ਸਾਡੇ 'ਚ ਜਿਹਦੇ ਕੋਲ ਪੰਜ ਹਜ਼ਾਰ ਮੈਂਬਰ, ਜੋ ਸਾਡਾ ਐਸੋਸੀਏਸ਼ਨ ਦਾ ਮੈਂਬਰ ਹੈ ਸਾਡਾ ਵਪਾਰ ਮੰਡਲ ਦਾ, ਉਹਨਾਂ ਨੇ ਅੱਗੋਂ ਦੇਖੋ ਕਿੰਨਾ ਵੱਡਾ ਰੋਜ਼ਗਾਰ ਦੇ ਰੱਖਿਆ।
ਹਾਂਜੀ। ਹੂੰ
ਅੱਜ ਹਰ ਵਪਾਰੀ ਕੋਲ ਤਿੰਨ ਚਾਰ ਮੁਲਾਜ਼ਮ ਹੈਗੇ ਨੇ, ਪੰਜਾਹ ਹਜ਼ਾਰ ਇੰਪਲਾਈ ਹੈਗੇ ਨੇ।
ਹੂੰ ਹੂੰ
ਅਸੀਂ ਸਰਕਾਰ ਦੀ ਕਿੰਨੀ ਮਦਦ ਕਰ ਰਹੇ ਹਾਂ।
ਬਿਲਕੁਲ।
ਜੋ ਸਰਕਾਰ ਨੂੰ ਕਰਨਾ ਚਾਹੀਦਾ ਰੋਜ਼ਗਾਰ ਸਰਕਾਰ ਦੇ ਨਹੀਂ ਰਹੀ, ਉਹਦੇ ਬਾਵਜੂਦ ਅਸੀਂ ਲੋਕ ਰੋਜ਼ਗਾਰ ਦੇ ਰਹੇ ਹਾਂ, ਖੁਦ ਆਪਣਾ ਰੋਜ਼ਗਾਰ ਵੀ ਲੈ ਰਹੇ ਹਾਂ, ਆਪਣਾ ਰੋਜ਼ਗਾਰ ਕਮਾ ਰਹੇ ਹਾਂ ਵਪਾਰ ਤੋਂ, ਅੱਗੋਂ ਰੋਜ਼ਗਾਰ ਦੇ ਵੀ ਰਹੇ ਹਾਂ।
ਹੂੰ ਕਈ ਸ਼ਹਿਰਾਂ ਦੇ ਵਿੱਚ ਵਪਾਰੀ ਮੰਡਲ ਦੇ ਨਾਲ ਜਾਂ ਵਪਾਰੀ ਤਬਕੇ ਦੇ ਨਾਲ ਨਾ ਸਰਕਾਰ ਦੇ ਨੁਮਾਇੰਦਿਆਂ ਦੀਆਂ ਮੀਟਿੰਗਾਂ ਬਹੁਤ ਹੋਈਆਂ, ਤੁਸੀਂ ਵੀ ਦੇਖਿਆ ਹੋਣਾ।
ਹਾਂਜੀ ਹਾਂਜੀ।
ਉਹ ਮੀਟਿੰਗਾਂ ਦਾ ਜਦੋਂ ਹੁੰਦੀਆਂ ਨੇ, ਉਹਦੇ ਵਿੱਚ ਡਿਸਕਸ਼ਨਸ ਦਾ ਹਿੱਸਾ ਨਹੀਂ ਬਣਦਾ ਕਿ ਸਾਡਾ ਇੱਕ ਤਾਂ ਚਲੋ ਵਪਾਰ ਦਾ ਕੰਮ ਹੈ, ਸਰਕਾਰ ਤੋਂ ਸਾਨੂੰ ਸਹਿਯੋਗ ਚਾਹੀਦਾ ਹੈ, ਕੋਈ ਸਬਸਿਡੀ ਚਾਹੀਦੀ ਹੈ ਜਾਂ ਕੋਈ ਹੋਰ ਚੀਜ਼ਾਂ ਚਾਹੀਦੀਆਂ ਨੇ, ਇੱਕ ਤੇ ਉਹ ਆਰਥਿਕ ਸਹਿਯੋਗ ਹੋ ਗਿਆ, ਇੱਕ ਜਿਹੜਾ ਸੁਰੱਖਿਆ ਮੁਹੱਈਆ ਕਰਾਉਣ ਦਾ ਸਹਿਯੋਗ ਹੈ, ਉਦੋਂ ਸਰਕਾਰ ਦੇ ਨੁਮਾਇੰਦੇ ਕੀ ਜਵਾਬ ਦਿੰਦੇ ਆ ਜਦੋਂ ਵਪਾਰੀ ਆਪਣੀ ਗੱਲ ਰੱਖਦੇ ਆ?
ਸਾਡੀ ਜਦੋਂ ਵੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਹੋਵੇ ਚਾਹੇ ਪੋਲੀਟੀਕਲ ਲੀਡਰ ਹੋਵੇ, ਉਹਦੇ ਜਦੋਂ ਵੀ ਕੋਈ ਸਾਡੀ ਮੀਟਿੰਗ ਹੁੰਦੀ ਹੈ, ਇਹਨਾਂ ਨੇ ਵਪਾਰ ਮੰਡਲ ਦੇ ਸਾਡੇ ਕੋਈ ਬਣਾ ਰੱਖੇ ਨੇ ਸਰਕਾਰਾਂ ਨੇ ਵੀ, ਅਸੀਂ ਉੱਥੇ ਸਿਰਫ ਆਪਣੀ ਸੁਰੱਖਿਆ ਵਾਸਤੇ ਗੱਲ ਕਰਦੇ ਹਾਂ, ਕਿਉਂਕਿ ਅਸੀਂ ਕੋਈ ਹੋਰ ਡਿਮਾਂਡ ਨਹੀਂ ਕਰਦੇ।
ਹੂੰ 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 ਹੂੰ
ਅਸੀਂ ਤਾਂ ਸਰਕਾਰ ਨੂੰ ਉਲਟਾ ਟੈਕਸ ਪੇ ਕਰਦੇ ਹਾਂ, ਰੋਜ਼ਗਾਰ ਅਸੀਂ ਮੁਹੱਈਆ ਕਰਾਦੇ ਹਾਂ।
ਹੂੰ
ਅਸੀਂ ਸਰਕਾਰ ਨੂੰ, ਸਾਨੂੰ ਕੋਈ ਪੈਨਸ਼ਨ ਨਹੀਂ ਹੈ, ਸਾਡੀ ਕੋਈ ਲਿਮਟ ਨਹੀਂ ਹੈ ਕਿ ਅਸੀਂ ਕੋਈ ਰਿਟਾਇਰਮੈਂਟ ਲਾਈਫ ਨਹੀਂ ਸਾਡੀ ਕਿ ਅਸੀਂ ਸੱਠ ਸਾਲ ਬਾਅਦ ਰਿਟਾਇਰ ਹੋ ਜਾਣਾ।
ਹੂੰ ਹਾਂ
ਸਾਡੀ ਤਾਂ ਜਦ ਤੱਕ ਸਾਡੇ ਜੀਵਨ ਹੈ ਅਸੀਂ ਵਪਾਰ ਕਰਨਾ, ਸਾਡਾ ਕਦਮ ਹੈ।
ਹੂੰ
ਅਸੀਂ ਕੋਈ ਇੰਪਲਾਈ ਨਹੀਂ ਹੈ, ਅਸੀਂ ਤਾਂ ਇੰਪਲਾਇਮੈਂਟ ਦੇ ਰਹੇ ਹਾਂ ਸਰਕਾਰ ਨੂੰ ਇਕੱਠਾ ਕਰਕੇ ਦੇ। ਨਾ ਅਸੀਂ ਮੁਫਤ ਰਾਸ਼ਨ ਲੈਣਾ, ਨਾ ਅਸੀਂ ਮੁਫਤ ਬਿਜਲੀ ਲੈਣੀ ਹੈ, ਨਾ ਅਸੀਂ ਕੋਈ ਸਰਕਾਰ ਤੋਂ ਕੋਈ ਕਰਜ਼ੇ 'ਚ ਮਾਫੀ ਲੈਣੀ ਹੈ।
ਹੂੰ ਹੂੰ
ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਰਕਾਰ ਜਿਹੜੀ ਸਾਡੀ ਸੁਰੱਖਿਆ ਪੂਰੀ ਕਰੇ ਤਾਂ ਕਿ ਅਸੀਂ ਵਪਾਰ ਜਿਹੜਾ ਸਮੂਥਲੀ ਕਰ ਸਕੀਏ।
ਹੂੰ ਮਤਲਬ ਇਹ ਕਹਿ ਸਕਦੇ ਕਿ ਵਪਾਰੀਆਂ ਦੀਆਂ ਹੁਣ ਜਿਹੜੀਆਂ ਐਡੀਆਂ ਮੰਗਾਂ ਦੀ ਲਿਸਟ ਹੁੰਦੀ ਸੀ ਸਰਕਾਰ ਸਾਹਮਣੇ, ਉਹ ਬਾਅਦ ਵਿੱਚ ਅੱਗੇ ਰੱਖੀ ਜਾਂਦੀ ਹੈ, ਪਹਿਲਾਂ ਸੁਰੱਖਿਆ ਮੰਗੀ ਜਾਂਦੀ ਹੈ।
ਸੁਰੱਖਿਆ ਜਿਹੜੀ ਮੇਨ ਹੈ ਜੀ, ਬਾਕੀ ਤਾਂ ਮੰਗਾਂ ਜਿਹੜੀਆਂ ਵੀ ਸਾਨੂੰ ਵੀ ਕੋਈ ਤੇ ਪੀਐਫ ਦਿੱਤਾ ਜਾਵੇ, ਕੋਈ ਪੈਨਸ਼ਨ ਦਿੱਤੀ ਜਾਵੇ, ਸਾਨੂੰ ਵੀ ਕੋਈ ਕਦੇ ਸਾਡਾ ਮਿਸ ਹੈਪਨਿੰਗ ਹੁੰਦੀ ਹੈ, ਸਾਨੂੰ ਵੀ ਕੋਈ ਨਾ ਕੋਈ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਲੇਕਿਨ ਮੋਸਟਲੀ ਜਿਹੜੇ ਵਪਾਰੀ ਹੈ, ਨਾ ਤਾਂ ਕੋਈ ਮੁਆਵਜ਼ਾ ਮੰਗਦੇ ਨੇ, ਨਾ ਮੁਫਤ ਦੀ ਕੋਈ ਬਿਜਲੀ ਮੰਗਦੇ ਨੇ। ਉਹਨਾਂ ਨੂੰ ਕੁਝ ਨਹੀਂ ਚਾਹੀਦਾ ਤੇ ਉਹਨਾਂ ਨੂੰ ਸਿਰਫ ਓਨਲੀ ਓਨਲੀ ਸੁਰੱਖਿਆ ਚਾਹੀਦੀ ਹੈ। ਅਬੋਹਰ ਦੇ ਅੰਦਰ ਜਿੰਨੀਆਂ ਵਾਰਦਾਤ ਹੋਈਆਂ ਨੇ, ਅੱਜ ਤੱਕ ਪੁਲਿਸ ਨੇ ਇੱਕ ਵੀ ਵਾਰਦਾਤ ਨੂੰ ਸੋਲਵ ਨਹੀਂ ਕੀਤਾ। ਕਿੰਨੀਆਂ ਖੋਹ ਬਿਲਕੁਲ ਇੱਕ ਨਹੀਂ ਕੀਤੀ।
ਇੱਕ ਨੂੰ ਵੀ?
ਕਿੰਨੀਆਂ ਖੋਹ ਹੋਈਆਂ ਨੇ।
ਹੂੰ
ਉਹਦਾ ਕਾਰਨ ਇਹ ਨਹੀਂ ਹੈ ਵੀ ਪੁਲਿਸ ਕਰਨਾ ਨਹੀਂ ਚਾਹੁੰਦੀ। ਪੁਲਿਸ ਨੂੰ ਪਤਾ ਵੀ ਸਾਡੀ ਬਦਨਾਮੀ ਹੋ ਰਹੀ ਹੈ, ਪਰ ਪੁਲਿਸ ਵੀ ਮਜਬੂਰ ਹੈ।
ਹੂੰ
ਮਜਬੂਰ ਇਸ ਗੱਲੋਂ ਹੈ, ਕੁਝ ਤਾਂ ਕਰਪਸ਼ਨ ਹੈ, ਕੁਝ ਅਫਸਰ ਅੱਛੇ ਨੇ, ਦਿਲੋਂ ਕਰਨਾ ਚਾਹੁੰਦੇ ਨੇ, ਪਰ ਅੱਗੋਂ ਸਹਿਯੋਗ ਨਹੀਂ ਮਿਲਦਾ।
ਹੂੰ
ਅੱਗੋਂ ਉਹਨਾਂ ਨੂੰ ਕਿੱਥੇ ਕਿੱਥੇ ਸੁਰੱਖਿਆ ਦੇਣੀ ਪੈਂਦੀ ਹੈ, ਕਿੱਥੇ ਕਿੱਥੇ ਬੰਦੇ ਤੈਨਾਤ ਕਰਨੇ ਪੈਂਦੇ ਨੇ। ਕਿੱਥੇ।
ਸੁਰੇਸ਼ ਜੀ, ਇੱਕ ਗੱਲ ਹੋਰ ਦੱਸੋ, ਜਿਹੜੀ ਤੁਸੀਂ ਇਹ ਸਥਿਤੀ ਗਰਾਊਂਡ ਦੀ ਦੱਸ ਰਹੇ ਹੋ, ਹੋ ਸਕਦਾ ਇਸ ਫੀਡਬੈਕ ਸਰਕਾਰ ਕੋਲ ਜਦੋਂ ਸਿੱਧੀ ਪਹੁੰਚਣੀ ਹੈ ਤੇ ਇਹਦੇ ਤੇ ਕੁਝ ਕੰਮ ਵੀ ਕੀਤਾ ਜਾਵੇ। ਇੱਕ ਗੱਲ ਹੋਰ ਦੱਸੋ ਕਿ ਤੁਸੀਂ ਕਿੰਨੇ ਸਾਲਾਂ ਤੋਂ ਅਬੋਹਰ ਦੇ ਵਿੱਚ ਵਿਚਰ ਰਹੇ ਹੋ? ਪੈਦਾਇਸ਼ ਹੀ ਤੁਹਾਡੀ ਇੱਥੋਂ ਦੀ ਹੋਣੀ ਹੈ।
ਹਾਂਜੀ, ਮੇਰੀ ਇੱਥੋਂ ਦੀ ਰਿਹਾਇਸ਼ ਹੈ ਜੀ।
ਇੰਨੇ ਸਾਲਾਂ ਦੇ ਵਿੱਚ ਗ੍ਰਾਫ ਇਹ ਲਗਾਤਾਰ ਵੱਧਦਾ ਜਾ ਰਿਹਾ ਡਰ ਦੇ ਮਾਹੌਲ ਵਾਲਾ, ਜਾਂ ਕਦੇ ਘਟ ਗਿਆ ਕਦੇ ਵੱਧ ਗਿਆ?
ਨਹੀਂ ਜੀ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਕੋਈ ਡਰ ਨਹੀਂ ਹੋਇਆ ਕਰਦਾ ਸੀ। ਵਪਾਰੀ ਆਰਾਮ ਨਾਲ ਕੰਮ ਕਰਦੇ ਸੀ, ਕਦੀ ਫਿਰੌਤੀ ਨਹੀਂ ਹੁੰਦੀ ਸੀ, ਕਦੀ ਡਕੈਤੀ ਨਹੀਂ ਹੁੰਦੀ ਸੀ।
ਹੂੰ
ਚੋਰੀਆਂ ਤਾਂ ਨਾਮ ਮਾਤਰ ਹੁੰਦੀਆਂ ਸੀ।
ਹੂੰ
ਖੋਹ ਤਾਂ ਅੱਜ ਕੱਲ੍ਹ ਆਮ ਹੈਗੀ ਹੈ, ਉਦੋਂ ਖੋਹ ਖੋਹ ਵੀ ਨਹੀਂ ਹੁੰਦੀ ਸੀ ਜੀ ਕੋਈ।
ਹੂੰ ਕਿਉਂਕਿ ਮੌਜੂਦਾ ਇਹ ਸਰਕਾਰ ਨੂੰ ਮੈਂ ਸਵਾਲ ਤਾਂ ਤੁਹਾਨੂੰ ਕੀਤਾ ਕਿ ਮੌਜੂਦਾ ਸਰਕਾਰ ਦੇ ਨੁਮਾਇੰਦੇ ਨੂੰ ਜਦੋਂ ਕੋਈ ਸਵਾਲ ਪੁੱਛ ਲਏ ਨਾ ਵੀ ਹੁਣ ਤਾਂ ਬਹੁਤ ਅੱਤ ਹੋ ਗਈ ਜੀ, ਚਾਹੇ ਕੋਈ ਕਿਸਾਨ ਕਵੇ, ਮਜ਼ਦੂਰ ਕਹੇ ਜਾਂ ਵਪਾਰੀ ਕਹੇ, ਉਹ ਕਹਿੰਦੇ ਜੀ ਪਹਿਲਿਆਂ ਦੇ ਕੰਡੇ ਬੀਜੇ ਹੋਏ ਆ, ਅਸੀਂ ਹੁਣ ਕੰਟਰੋਲ ਕਰਨ ਲਈ ਟਾਈਮ ਲੱਗਦਾ।
ਨਹੀਂ ਨਹੀਂ ਨਹੀਂ, ਕੰਟਰੋਲ ਕਰਨਾ ਚਾਹਵੇ ਪੁਲਿਸ ਜਾਂ ਪ੍ਰਸ਼ਾਸਨ ਸਰਕਾਰ ਦਾ ਕਰਨਾ ਚਾਹੁੰਦਾ, ਇੱਕ ਮਿੰਟ ਦਾ ਕੰਮ ਹੈਗਾ।
ਹੂੰ
ਸਭ ਲੋਕ ਇਹਨਾਂ ਨੂੰ ਪਤਾ ਨਹੀਂ ਕੌਣ ਨੇ, ਕੌਣ ਨਸ਼ਾ ਵੇਚ ਰਿਹਾ, ਕੌਣ ਗੈਂਗਸਟਰ ਹੈ। ਗੈਂਗਸਟਰ ਬਣਾਉਣ ਵਾਲੀ ਵੀ ਪੁਲਿਸ ਹੈਗੀ। ਜਿਸ ਬੰਦੇ ਤੇ ਜ਼ਿਆਦਾ ਤੁਸੀਂ ਉਹਨੂੰ ਪਰੇਸ਼ਾਨ ਕਰੋਗੇ, ਉਹਨੂੰ ਉਹਨੂੰ ਉਹਦੇ ਤੇ ਕੋਈ ਜ਼ੁਲਮ ਢਾਓਗੇ, ਤਾਂ ਉਹਨੇ ਫਿਰ ਟੈਰਰਿਸਟ ਬਣ ਜਾਣਾ।
ਹੂੰ
ਹੌਲੀ ਹੌਲੀ ਇਹੀ ਕਾਲਜਾਂ ਸਕੂਲਾਂ ਚੋਂ ਨਿਕਲੇ। ਇਹ ਲਾਰੈਂਸ ਕੀ ਸੀ, ਇੱਥੇ ਹੀ ਪੜ੍ਹਦਾ ਸੀ ਮੁੰਡਾ।
ਹੂੰ
ਜਦੋਂ ਉਹਦੇ ਤੇ ਜ਼ਿਆਦਾ ਪੁਲਿਸ ਨੇ ਜ਼ੁਲਮ ਢਾਇਆ ਕੋਈ, ਉਹ ਟੈਰਰਿਸਟ ਬਣ ਗਿਆ। ਉਹਨੂੰ ਉਹਦੀ ਦੇਖਾ ਦੇਖੀ ਕਈ ਮੁੰਡੇ ਉਹਦੇ ਨਾਲ ਲੱਗ ਗਏ।
ਹੂੰ
ਇਹ ਵੀ ਠੀਕ ਨਹੀਂ ਨਾ। ਸਮਾਜ ਨੂੰ ਕਈ ਪਾਸੋਂ ਠੀਕ ਕਰਨ ਦੀ ਲੋੜ ਹੈਗੀ ਹੈ।
ਹੂੰ
ਇਹ ਜਿਵੇਂ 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 ਜੈਸੇ ਜੈਸੇ ਦਵਾ ਕੀ, ਵੈਸੇ ਵੈਸੇ ਰੋਗ ਵੱਧਦਾ ਗਿਆ।
ਹੂੰ
ਜਿਵੇਂ ਜਿਵੇਂ ਪ੍ਰਸ਼ਾਸਨ ਕਰਦਾ, ਉਵੇਂ ਉਵੇਂ ਇਹ ਬਿਮਾਰੀ ਵੱਧਦੀ ਜਾ ਰਹੀ ਹੈ, ਜੋ ਕਿ ਕੰਟਰੋਲ ਹੋਣਾ ਚਾਹੀਦਾ।
ਹੂੰ
ਅੱਜ ਤੁਸੀਂ ਦੇਖੋ, ਕੋਈ ਵੀ ਮਾਂ-ਬਾਪ ਜਿਹੜੇ ਆਪਣੇ ਬੱਚੇ ਨੂੰ ਇੱਥੇ ਨਹੀਂ ਰੱਖਣਾ ਚਾਹੁੰਦਾ। ਉਹ ਚਾਹੁੰਦਾ ਮੇਰਾ ਬੱਚਾ ਵਿਦੇਸ਼ ਚਲਾ ਜਾਏ, ਉੱਥੇ ਸੈਟਲ ਹੋ ਜਾਏ।
ਹੂੰ
ਅੱਜ ਜਾ ਕੇ ਤੁਸੀਂ ਦੇਖੋ, ਜਿੰਨੇ ਰਿਟਾਇਰਡ ਬੰਦੇ ਨੇ, ਜ਼ਿਆਦਾ ਉਹ ਵੀ ਜਾਣਾ ਚਾਹੁੰਦੇ ਨੇ ਬਾਹਰੋਂ।
ਹੂੰ
ਜਿਨ੍ਹਾਂ ਦੇ ਉਹਨਾਂ ਇੱਕ ਇੱਕ ਦੋ ਬੱਚੇ ਨੇ, ਉਹ ਕਹਿੰਦੇ ਨੇ ਵਿਦੇਸ਼ ਭੇਜ ਦਿਓ, ਵੀ ਇੱਥੇ ਹਿੰਦੁਸਤਾਨ 'ਚ ਨਹੀਂ ਰੱਖਣਾ, ਖਾਸ ਤੌਰ ਪੰਜਾਬ 'ਚ ਨਹੀਂ ਰੱਖਣਾ।
ਹੂੰ
ਪੰਜਾਬ ਦਾ ਮਾਹੌਲ ਜ਼ਿਆਦਾ ਖਰਾਬ ਹੈ। ਯੂਪੀ ਦਾ ਮਾਹੌਲ ਕੁਝ ਠੀਕ ਹੋ ਰਿਹਾ, ਰਾਜਸਥਾਨ ਦਾ ਮਾਹੌਲ ਬਿਲਕੁਲ ਠੀਕ ਹੈ, ਉੱਥੇ ਨਾ ਇੰਨੀ ਕਰਪਸ਼ਨ ਹੈ, ਲਾਅ ਐਂਡ ਆਰਡਰ ਬੜਾ ਵਧੀਆ ਮੇਨਟੇਨ ਹੁੰਦਾ ਉੱਥੇ।
ਹੂੰ ਹੂੰ ਪਰ ਪੰਜਾਬ ਦੇ ਸਾਡੇ ਮੰਤਰੀ ਤਾਂ ਇਹ ਕਹਿ ਚੁੱਕੇ ਆ ਵਿਧਾਨ ਸਭਾ ਦੇ ਅੰਦਰ ਵੀ ਬਾਹਰ ਵੀ, ਕਹਿੰਦੇ ਜੀ ਪੰਜਾਬ ਦਾ ਹਾਲ ਇੰਨਾ ਮਾੜਾ ਨਹੀਂ ਦਿਖਾਇਆ ਜਾ ਰਿਹਾ, ਯੂਪੀ ਬਿਹਾਰ ਜਾ ਕੇ ਵੇਖੋ ਕੀ ਹਾਲ ਹੈ।
ਜੇ ਕੁਝ ਹੁੰਦਾ ਤਾਂ ਦਿਖਾਇਆ ਜਾਂਦਾ, ਕੁਝ ਹੋਏਗਾ ਨਹੀਂ ਤਾਂ ਕਿਵੇਂ ਦਿਖਾਇਆ ਜਾਏਗਾ? ਜੇ ਸੰਜੇ ਵਰਮਾ ਦਾ ਕਾਂਡ ਹੋਇਆ, ਕਤਲ ਹੋਇਆ ਤਾਂ ਦਿਖਾਇਆ ਜਾ ਰਿਹਾ। ਜੇ ਕੋਈ ਕਤਲ ਹੀ ਨਹੀਂ ਹੋਏਗਾ, ਫਿਰ ਦਿਖਾਇਆ ਕੀ ਜਾਏਗਾ?
ਇਹ ਤਾਂ ਸਭ ਉੱਤੋਂ ਦਾਅਵੇ ਨੇ, ਦਾਅਵਾ ਤਾਂ ਜੋ ਮਰਜ਼ੀ ਕਰਦੇ। ਇਹੀ ਲੋਕ ਜਦੋਂ ਵਿਪਕਸ਼ ਸੀਗੇ ਉਦੋਂ ਸਰਕਾਰਾਂ ਨੂੰ ਕੋਸਦੇ ਸੀ, ਜੋ ਸਰਕਾਰ ਵਾਲੇ ਵਿਪਕਸ਼ ਆ ਗਏ ਉਹ ਸਰਕਾਰ ਨੂੰ ਕੋਸਦੇ ਨੇ।
ਹੂੰ
ਪਰ ਲੇਕਿਨ ਪਰਨਾਲਾ ਉੱਥੇ ਦਾ ਉੱਥੇ ਹੀ ਹੈ ਜੀ।
ਹੂੰ
ਕੋਈ ਵੀ ਪ੍ਰਸ਼ਾਸਨ ਤਰਫੋਂ ਕੋਈ ਵੀ ਕਿਸੇ, ਦੇਖੋ ਕਰਪਸ਼ਨ ਬਹੁਤ ਜ਼ਿਆਦਾ ਵੱਧਦੀ ਹੈ, ਕਰਪਸ਼ਨ ਜ਼ਿਆਦਾ ਹੋਣ ਦਾ ਕਾਰਨ ਵੀ ਇਹੀ ਹੈ।
ਹੂੰ ਇੱਕ ਜਿਹੜਾ ਗੈਪ ਬਣਿਆ ਹੋਇਆ ਨਾ, ਹੁਣ ਅੱਜ ਕੱਲ੍ਹ ਕਹਿੰਦੇ ਆ ਕੋਈ, ਮੇਰਾ ਅਖੀਰਲਾ ਹੀ ਸਵਾਲ ਹੈ ਕਿ ਸਹਿਮ ਬਹੁਤ ਜ਼ਿਆਦਾ, ਡਰ ਬਹੁਤ ਹੈ ਵਪਾਰੀਆਂ 'ਚ, ਖਾਸ ਕਰਕੇ ਜਿਨ੍ਹਾਂ ਤੋਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ। ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਵਪਾਰੀ ਤਬਕੇ ਨੂੰ ਵੀ ਇਸ ਇੰਟਰਵਿਊ ਜਰੀਏ ਤੇ ਸਰਕਾਰ ਨੂੰ ਵੀ ਕਿ ਤਾਲਮੇਲ ਕਿਵੇਂ ਬੈਠੇ ਕਿ ਸਹੀ ਫੀਡਬੈਕ ਵਪਾਰੀਆਂ ਤੋਂ ਵੀ ਜਾਵੇ ਔਰ ਉਸ ਦੇ ਉੱਤੇ ਪੁਲਿਸ ਤੇ ਸਰਕਾਰ ਜਲਦੀ ਐਕਸ਼ਨ ਵੀ ਲਵੇ, ਇਹ ਕਿਹੋ ਜਿਹਾ ਇੱਕ ਮਾਹੌਲ ਹੋਣਾ ਚਾਹੀਦਾ?
ਦੇਖੋ, ਟਾਈਮ ਟੂ ਟਾਈਮ ਵਪਾਰ ਮੰਡਲ ਸਾਰੇ ਆਪਣੇ ਵਪਾਰੀਆਂ ਨਾਲ ਮੀਟਿੰਗ ਕਰਕੇ ਸਰਕਾਰ ਨੂੰ ਜਾਣਕਾਰੀ ਕਰਾਉਂਦਾ ਰਹਿੰਦਾ, ਲੇਕਿਨ ਸਰਕਾਰਾਂ ਕਰਦੀਆਂ ਨਹੀਂ। ਇਹਨਾਂ ਮੀਟਿੰਗਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸਰਕਾਰ ਦੀ ਡਿਊਟੀ ਬਣਦੀ ਹੈ, ਪੁਲਿਸ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ, ਉਹ ਆਪਣੀ ਡਿਊਟੀ ਪੂਰੀ ਨਿਭਾਉਣ। ਸਾਡੀ ਜੋ ਡਿਊਟੀ ਸਾਨੂੰ ਸਮਾਜ ਨੇ ਲਗਾ ਰੱਖੀ ਹੈ, ਅਸੀਂ ਆਪਣੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਤੁਸੀਂ ਵੀ ਆਪਣੀ ਡਿਊਟੀ ਪੂਰੀ ਕਰਦੇ ਜੇ। ਅਗਰ ਹਰ ਬੰਦਾ ਆਪਣੀ ਆਪਣੀ ਡਿਊਟੀ ਕਰੇ ਤਾਂ ਦੇਸ਼ ਬਹੁਤ ਵੱਡੀ ਤਰੱਕੀ ਕਰ ਸਕਦਾ ਹੈ।
ਹੂੰ
ਵਾਰ ਵਾਰ ਇਹਨਾਂ ਨਾਲ ਤਾਲਮੇਲ ਕਰਨਾ ਆਪਣਾ ਟਾਈਮ ਵੇਸਟ ਕਰਨ ਵਾਲੀ ਗੱਲ ਹੈ।
ਹੂੰ
ਜਿੰਨੀ ਵਾਰੀ ਅਸੀਂ ਜਾ ਕੇ ਆਪਣੀ ਕੋਈ ਕੱਲ ਸਮੱਸਿਆ ਦੱਸੀ ਹੈ, ਸਰਕਾਰ ਨੇ ਆਸ਼ਵਾਸਨ ਜੋ ਦਿੱਤਾ ਹੈ, ਲੇਕਿਨ ਕਾਰਵਾਈ ਕੋਈ ਨਹੀਂ ਕੀਤੀ। ਫਿਰ ਹੜਤਾਲ ਕਰਨ ਦਾ, ਉਹਨਾਂ ਕੋਲ ਜਾ ਕੇ ਗੁਹਾਰ ਲਗਾਉਣ ਦਾ ਕੋਈ ਫਾਇਦਾ ਨਹੀਂ।
ਹੂੰ
ਮੈਂ ਤਾਂ ਇਹ ਸਮਝਦਾ, ਅਸੀਂ ਲੋਕ, ਮੈਂ ਤਾਂ ਵਪਾਰੀ ਨੂੰ ਇਹ ਗੱਲ ਕਰਨਾ ਵੀ ਆਪਣੀ ਸੁਰੱਖਿਆ ਤੁਸੀਂ ਆਪ ਕਰੋ, ਹਰ ਬੰਦਾ ਸੀਸੀਟੀਵੀ ਕੈਮਰੇ ਲਗਵਾਵੇ। ਪਰ ਲੇਕਿਨ ਸਰਕਾਰ ਹੁਣ ਲਾਇਸੈਂਸ ਵੀ ਨਹੀਂ ਦਿੰਦੀ ਦੰਦਾ ਜੀ।
ਹਥਿਆਰਾਂ ਦੇ ਲਾਇਸੈਂਸ
ਬਿਲਕੁਲ ਬੈਨ ਕੀਤੇ ਹੋਏ ਨੇ ਜੀ। ਗੈਂਗਸਟਰਾਂ ਨੂੰ ਮੁਹੱਈਆ ਆਮ ਹੋ ਜਾਂਦੀ ਹੈ, ਪੋਲੀਟੀਸ਼ੀਅਨ ਲਈ ਫਿਰਦੇ ਨੇ।
ਹੂੰ ਮਤਲਬ ਗੈਂਗਸਟਰਾਂ ਦਾ ਅਸਲਾ ਆ ਜਾਂਦਾ ਹੈ।
ਜਿਨ੍ਹਾਂ ਨੂੰ ਨਹੀਂ ਲੋੜ, ਸਰਕਾਰ ਉਹਨਾਂ ਨੂੰ ਅਸਲੇ ਦੇ ਲਾਇਸੈਂਸ ਦੇ ਰਹੀ ਹੈ ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈ।
ਹੂੰ
ਜਿਨ੍ਹਾਂ ਨੂੰ ਕੁੱਤਾ ਨਹੀਂ ਭੌਂਕਦਾ ਉਹ ਪੰਜ ਦਸ ਦਾ ਗਨਮੈਨ ਲਈ ਫਿਰਦੇ ਨੇ, ਤੁਸੀਂ ਦੇਖ ਲਓ ਜੀ। ਪਰ ਲੇਕਿਨ ਜਿਨ੍ਹਾਂ ਨੂੰ ਚਾਹੀਦੀ ਹੈ, ਅਸੀਂ ਕਹਿੰਦੇ ਸਮੂਹਿਕ ਸੁਰੱਖਿਆ ਹੋਵੇ, ਸਕੂਲਾਂ ਦੇ ਬਾਅਦ ਹੋਵੇ, ਧਾਰਮਿਕ ਸਥਾਨਾਂ ਦੇ ਬਾਅਦ ਹੋਵੇ, ਜਿਹੜੇ ਮੇਨ ਬਾਜ਼ਾਰ ਨੇ ਉਹਨਾਂ ਦੇ ਬਾਅਦ ਹੋਵੇ, ਸਰਕਾਰ ਉੱਥੇ ਸੁਰੱਖਿਆ ਕਰੇ, ਮੁਹੱਈਆ ਕਰਾਵੇ।
ਹੂੰ
ਇਹ ਗਨਮੈਨ ਵਾਪਸ ਦੇ ਦਿਓ, ਕੁਛ ਨਹੀਂ ਹੋਣਾ, ਕਿਸੇ ਵੀ ਲੀਡਰ ਨੂੰ ਨਹੀਂ ਮਾਰਨਾ ਕਿਸੇ ਨੇ। ਲੇਕਿਨ ਅੱਜ ਲੇਕਿਨ ਲੇਕਿਨ ਉਹ ਰਿਵਾਜ ਹੈ। ਜੇ ਪਿਛਲੀ ਸਰਕਾਰ ਸੀ ਤੇ ਉਦੋਂ ਮਾਨ ਸਾਹਿਬ ਕਹਿੰਦੇ ਸੀ ਕਿ ਬਹੁਤ।
ਤੁਹਾਡੇ ਕੋਲ ਕੋਈ ਐਸੇ ਕੇਸ ਆਏ ਆ ਵਪਾਰੀਆਂ ਦੇ ਜਿਨ੍ਹਾਂ ਨੇ ਦੱਸਿਆ ਹੋਵੇ ਕਿ ਅਸੀਂ ਅਪਲਾਈ ਕੀਤਾ ਜੀ ਲਾਇਸੈਂਸ ਲੈਣ ਵਾਸਤੇ, ਸਾਡਾ ਅਸਲਾ ਹੀ ਨਹੀਂ ਬਣ, ਲਾਇਸੈਂਸ ਨਹੀਂ ਬਣ ਰਿਹਾ?
ਦੇਖੋ, ਵਪਾਰੀ ਵਪਾਰ ਤੇ ਹੀ ਸੀਮਤ ਰਹਿੰਦਾ, ਉਹਨੂੰ ਪਤਾ ਹੈ ਵੀ ਜਿਹੜੇ ਕੰਮ ਦੇ ਵਿੱਚ ਧੱਕੇ ਖਾਣੇ ਹੈ, ਜਿੱਥੇ ਜਾ ਕੇ ਬਾਹਲਾ ਖੱਜਲ ਖੁਆਰੀ ਹੋਣੀ ਹੈ, ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈ।
ਹੂੰ
ਉਹ ਕਦੀ ਵੀ ਨਹੀਂ ਚਾਹੁੰਦਾ ਵੀ ਮੈਂ ਫਾਈਲਾਂ ਚੱਕਾਂ ਜਾਵਾਂ। ਇਹੀ ਕਾਰਨ ਕਰਪਸ਼ਨ ਹੁੰਦਾ। ਜਦੋਂ ਕੋਈ ਇੰਸਪੈਕਟਰ ਆਉਂਦਾ, ਕੋਈ ਗੱਲ ਕਰਦਾ, ਉਹ ਕਹਿੰਦਾ ਇਹਨੂੰ ਦਿਓ ਪੰਜ ਸੱਤ ਹਜ਼ਾਰ ਰੁਪਇਆ, ਆਪਣਾ ਕੰਮ ਕਰਾਓ।
ਹੂੰ
ਉਹ ਨਹੀਂ ਚਾਹੁੰਦਾ ਮੈਂ ਖੱਜਲ ਖਰਾਬ ਹੋਵਾਂ, ਠੀਕ ਹੈ। ਉਹ ਜਾ ਕੇ ਜਿਵੇਂ ਉਹਨੂੰ ਵਾਰਦਾਤ ਦਾ ਪਤਾ ਲੱਗਦਾ ਵੀ ਇਹ ਹੋ ਗਈ, ਫਟਾਫਟ ਉਸ ਤੋਂ ਬਾਅਦ ਪੰਜ ਮਿੰਟ ਉਹਨੂੰ ਸ਼ੌਕ ਹੋਇਆ, ਫਿਰ ਨਾਲ ਦੀ ਨਾਲ ਆ ਕੇ ਆਪਦਾ ਬਾਅਦ 'ਚ ਬੈਠ ਕੰਮ ਤੇ ਬਹਿ ਜਾਂਦਾ। ਸਰਕਾਰ ਬੜੇ ਲੋਕਾਂ ਨੇ ਅਪਲਾਈ ਕੀਤਾ, ਮੈਂ ਕੀਤਾ, ਸਾਡਾ ਰਿਨਿਊ ਨਹੀਂ ਹੋ ਰਿਹਾ, ਨਹੀਂ ਕਰਦੀ ਸਰਕਾਰ।
ਸਰਕਾਰ ਰਿਨਿਊ ਨਹੀਂ ਕਰਦੀ, ਕਰਾਂਗੇ ਉਹਦੀ ਕਰਪਸ਼ਨ ਬੜੀ ਹੈ, ਬੜੀ ਜ਼ੈਡ ਕਲਾਸ ਦੀਆਂ ਬੜੀਆਂ ਉਹ ਕੱਟੀ ਪਰਚੀਆਂ ਕੱਟੀਆਂ ਜਾਂਦੀਆਂ ਨੇ।
ਹੂੰ ਦੱਸਦੇ ਨਹੀਂ ਕਿ ਰੀਨਿਊ ਨਹੀਂ ਕਿਉਂ ਨਹੀਂ ਕਰ ਰਹੇ ਅਸੀਂ।
ਫਾਈਲ ਨਾ ਕਰਨ ਦਾ ਕਾਰਨ ਦੱਸਿਆ ਨਹੀਂ ਜਾਂਦਾ ਜੀ। ਸਰਕਾਰ ਨੂੰ ਕੌਣ ਪੁੱਛੇ, ਰਾਣੀ ਨੂੰ ਕੌਣ ਕਹੇ ਵੀ ਕੱਜਾ ਢੱਕ ਲੈ।
ਹੂੰ
ਸਰਕਾਰ ਨੂੰ ਜਿਹੜੀ ਚੀਜ਼ ਪੁੱਛੀ ਨਹੀਂ, ਤੁਸੀਂ ਆਖਰੀ ਕਿਰਕਰੀ ਬਣ ਗਏ ਉਹਨਾਂ ਦੀ, ਉਹਨਾਂ ਨੇ ਤੁਹਾਨੂੰ ਕਿਤੇ ਕਿਤੇ ਰਗੜ ਦੇਣਾ। ਕੋਈ ਤਾਂ ਹੀ ਕੋਈ ਵਪਾਰੀ ਲੀਡਰ ਬਣਨਾ ਵੀ ਨਹੀਂ ਚਾਹੁੰਦਾ।
ਹੂੰ
ਵਪਾਰੀਆਂ ਦੀ ਨੁਮਾਇੰਦਗੀ ਕਰਨ ਨੂੰ ਕੋਈ ਤਿਆਰ ਨਹੀਂ ਹੁੰਦਾ ਜਲਦੀ ਜਲਦੀ ਜੀ ਵੀ ਇਹ ਨੁਮਾਇੰਦਗੀ ਕਰਨੀ ਹੈ, ਥੈਂਕਲੈਸ ਜੋਬ ਹੈ ਜੀ।
ਹੂੰ ਤੁਸੀਂ ਕਹਿੰਦੇ ਲੀਡਰ ਨਹੀਂ ਬਣਨਾ ਚਾਹੁੰਦਾ, ਅੱਜ ਕੱਲ੍ਹ ਤੇ ਵੱਡੇ ਵੱਡੇ ਕਾਰੋਬਾਰੀ ਰਾਜ ਸਭਾ ਤੱਕ ਪਹੁੰਚ ਰਹੇ।
ਨਹੀਂ, ਉਹ ਪਹੁੰਚਦੇ ਨੇ, ਲੇਕਿਨ ਵਪਾਰੀਆਂ ਦੇ ਤਾਂ ਕੋਈ ਨਹੀਂ ਬਣਦਾ ਨਾ।
ਹੂੰ
ਉਹ ਤਾਂ ਚਾਹੁੰਦੇ ਸਾਨੂੰ ਵੋਟ ਪਾਓ, ਅਸੀਂ ਵੋਟਾਂ ਲਈਏ, ਲੋਕਾਂ ਨੂੰ ਮੂਰਖ ਬਣਾਈਏ ਤੇ ਜਾ ਕੇ ਸਰਕਾਰ ਦਾ ਆਨੰਦ ਮਨਾਈਏ।
ਹੂੰ
ਆਨੰਦ ਲੈਣ ਨੂੰ ਤਿਆਰ ਨੇ, ਲੇਕਿਨ ਕਿਸੇ ਸੰਗਠਨ ਦਾ ਅੱਜ ਤੁਸੀਂ ਕੋਈ ਗਊਸ਼ਾਲਾ ਕੋਈ ਪ੍ਰਧਾਨ ਬਣ ਜੇ, ਜਲਦੀ ਕੋਈ ਤਿਆਰ ਨਹੀਂ। ਤੁਸੀਂ ਕੋਈ ਕਹੇ ਕਿਸੇ ਗੁਰਦੁਆਰੇ ਦਾ ਪ੍ਰਧਾਨ ਬਣ ਜੇ, ਸਿਰਫ ਰਿਟਾਇਰ ਬੰਦੇ ਜੋ ਹੁੰਦੇ ਉਹ ਵਿਚਾਰੇ ਆ ਜਾਂਦੇ ਨੇ। ਵਪਾਰ ਮੰਡਲ ਦਾ ਕੌਣ ਪ੍ਰਧਾਨ ਬਣਦਾ?
ਹੂੰ
ਉਹਨੇ ਕੀ ਲੈਣਾ? ਉਹਨੂੰ ਕੋਈ ਗੱਡੀ ਨਹੀਂ ਮਿਲਣੀ, ਕੋਈ ਸੁਵਿਧਾ ਨਹੀਂ ਮਿਲਣੀ, ਉਹਨੇ ਜੋ ਖਰਚਾ ਕਰਨਾ ਆਪਦੇ ਪੱਲਿਓਂ ਕਰਦਾ ਜੀ। ਇਸ ਵਾਸਤੇ ਸਰਕਾਰ ਦੇ ਵਿੱਚ ਜਾਣ ਨੂੰ ਸਭ ਤਿਆਰ ਨੇ, ਮੰਤਰੀ ਬਣਨ ਨੂੰ ਤਿਆਰ ਨੇ, ਐਮਐਲਏ ਬਣਨ ਨੂੰ ਤਿਆਰ ਨੇ, ਕਰੋੜਾਂ ਰੁਪਏ ਖਰਚ ਕਰਕੇ ਬਣਨ ਨੂੰ ਤਿਆਰ ਨੇ, ਲੇਕਿਨ ਇੱਥੇ ਵਪਾਰੀਆਂ ਦਾ ਕੋਈ ਪ੍ਰਧਾਨ ਬਣਨ ਨੂੰ ਤਿਆਰ ਨਹੀਂ।
ਹੂੰ ਤੁਸੀਂ ਗਰਾਊਂਡ ਦੀ ਰਿਐਲਿਟੀ ਬਾਰੇ ਸਾਨੂੰ ਜਾਣੂ ਕਰਵਾਇਆ ਜੀ, ਅਬੋਹਰ ਸ਼ਹਿਰ 'ਚ ਅਸਰ ਕਿਵੇਂ ਹੈ, ਖਾਸ ਕਰਕੇ ਸੰਜੇ ਵਰਮਾ ਦੇ ਕਤਲ ਤੋਂ ਬਾਅਦ, ਤੇ ਪ੍ਰਸ਼ਾਸਨ ਕੀ ਕਰਦਾ ਹੈ, ਇਹ ਸਾਰੀ ਜਾਣਕਾਰੀ ਤੁਸੀਂ ਗਰਾਊਂਡ ਦੀ ਸਾਡੇ ਨਾਲ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
Thank you sir, thank you, ਬਹੁਤ ਬਹੁਤ।
ਤਾਂ ਸਾਡੇ ਨਾਲ ਸੁਰੇਸ਼ ਸਤੀਜਾ ਜੀ, ਜਿਨ੍ਹਾਂ ਨੇ ਵਪਾਰ ਮੰਡਲ ਅਬੋਹਰ ਦੇ ਪ੍ਰਧਾਨ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਕਾਫੀ ਕੁਝ ਬਿਆਨ ਕੀਤਾ ਹੈ। ਪਰ ਸਵਾਲ ਇਹ ਪੈਦਾ ਹੁੰਦਾ ਅੱਜ ਵੀ ਕਿ ਇਹਨਾਂ ਗੱਲਾਂ ਦਾ, ਇਹਨਾਂ ਤੱਥਾਂ ਦਾ ਤਾਂ ਹੀ ਦੱਸਣ ਦਾ ਫਾਇਦਾ ਜਿਸ ਦੇ ਉੱਤੇ ਅਮਲ ਹੋਵੇ, ਹੱਲ ਵੱਲ ਗੱਲ ਤੁਰੇ। ਕਿਸ ਨੇ ਕਰਨਾ ਹੈ? ਪੁਲਿਸ ਪ੍ਰਸ਼ਾਸਨ ਨੇ, ਸਰਕਾਰ ਨੇ? ਦੇਖਦੇ ਹਾਂ ਇਹਨਾਂ ਗੱਲਾਂ ਉੱਤੇ ਗੌਰ ਕਦੋਂ ਕੀਤਾ ਜਾਂਦਾ।